ਮੇਰੀ ਪੱਗ ਲਾਹੀ ਉਹਨਾਂ ਬੰਦਿਆਂ ਨੇ।
ਤੁਸੀਂ ਕੀ ਲੈਣ ਗਏ ਸੀ ਉੱਥੇ?
ਅਸੀਂ ਮੌਕਾ ਦੇਖਣ ਗਏ ਸੀ ਵੀ ਪਾਣੀ ਦਾ ਰੌਲਾ ਸੀਗਾ ਇੱਕ ਦੇ ਵੀ ਖਾਲੇ 'ਚ।
ਤੁਸੀਂ ਪੰਚਾਇਤ ਮੈਂਬਰ ਹੋ?
ਨਹੀਂ, ਮੈਂ ਵੈਸੇ ਹੀ ਪਿੰਡ ਦਾ ਨਾਗਰਿਕ ਹਾਂ। ਇਸੇ ਕਰਕੇ ਹੀ ਵੀ ਨਾਲ ਜਾਵੜੇ ਪਾਣੀ ਵੇਖਣ।
ਤੁਹਾਡੀ ਪੱਗ ਲਾਹੀ ਕਿਹਨੇ ਆ?
ਪੱਗ ਬਈ ਪਟਵਾਰੀਆਂ ਨੇ ਲਾਹੀ ਆ, ਉਹਨਾਂ ਦੇ ਮੁੰਡੇ ਨੇ ਲਾਹੀ ਆ, ਵੱਡੇ ਨੇ।
ਅੱਛਾ।
ਜਿਹੜਾ ਮੁਲਾਜ਼ਮ ਹੈਗਾ।
ਜੀ ਜੀ ਜੀ
ਹਾਂਜੀ। ਤਾਰਾ ਬਾਈ, ਇਹ ਉਹਨਾਂ ਦਾ ਪਹਿਲਾਂ ਮਿਥਿਆ ਹੋਇਆ ਸੀਗਾ, ਉਹਨਾਂ ਨੇ ਮਿੱਥ ਕੇ ਕਾਰਵਾਈ ਪਾਈ ਆ ਇਹ।
ਸਾਰੇ ਜਣੇ ਥੱਲੇ ਬਹਿ ਜਾਓ।
ਪੱਤਰਕਾਰਾਂ ਨੂੰ ਵੀ ਉਹਨਾਂ ਨੇ ਧੱਕੇ ਮਾਰਿਆ, ਇਹਨਾਂ ਦਾ ਵੀ ਕੈਮਰਾ ਤੋੜਿਆ ਉਹਨਾਂ ਨੇ।
ਕੋਈ ਨਹੀਂ, ਇੱਥੇ SHO ਸਾਹਿਬ ਪਹੁੰਚੇ, ਗੱਲਬਾਤ ਵੀ ਕਰਦੇ ਆ ਉਹਨਾਂ ਨਾਲ ਵੀ। ਸਰਪੰਚ ਸਾਹਿਬ, ਕੀ ਗੱਲ ਹੋਈ ਆ?
ਗੱਲ ਬਈ ਜੀ ਪਾਣੀ ਦੇ ਮਸਲੇ ਨੂੰ ਲੈ ਕੇ ਹੋਈ ਸੀ ਸਾਰੀ ਦੀ ਸਾਰੀ ਗੱਲ ਆ। ਇੱਕ ਮਿੰਟ, ਤੁਸੀਂ ਸਾਰੇ ਥੱਲੇ ਬੈਠ ਜਾਓ। ਇੱਕ ਮਿੰਟ, ਜੇ ਇੱਕ ਗੱਲ ਸੁਣੋ ਮੇਰੀ, ਸਾਰੇ ਜਣੇ ਥੱਲੇ ਬੈਠ ਜਾਓ। ਇੱਕ ਮਿੰਟ, ਮੈਂ ਇਹਨਾਂ ਨੂੰ ਥੱਲੇ ਬਿਠਾ ਦੇਵਾਂ ਕਿਉਂਕਿ ਇਹਨਾਂ ਨੇ ਡਾਂਗਾਂ ਹੀ ਬਹੁਤ ਮਾਰੀਆਂ।
ਤੁਹਾਡੇ ਮਾਰੀਆਂ?
ਹਾਂਜੀ, ਸਾਰਿਆਂ ਦੇ ਮਾਰੀਆਂ ਡਾਂਗਾਂ ਉਹਨਾਂ ਨੇ ਜੀ। ਚੁੱਪ ਚੁੱਪ ਚੁੱਪ, ਇਹਨਾਂ ਨੂੰ ਥੱਲੇ ਬਿਠਾ ਦਿਓ ਸਾਰਿਆਂ ਨੂੰ।
ਨਹੀਂ ਸਰਪੰਚ ਸਾਹਿਬ, ਨਹੀਂ ਨਹੀਂ,
ਤੁਹਾਨੂੰ ਵੀ ਪਤਾ ਵੀ ਐਸੀ ਜੇ ਇਸ ਭਾਈਚਾਰੇ
ਤੁਸੀਂ ਗੱਲ ਦੱਸੋ, ਲੋਕ ਬਹਿ ਜਾਣਗੇ, ਕੋਈ ਨਹੀਂ, ਤੁਸੀਂ ਗੱਲ ਦੱਸੋ।
ਇੱਕ ਮਿੰਟ, ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਬਿਠਾਓ।
ਤੁਸੀਂ ਤੁਹਾਡੇ ਡਾਂਗਾਂ ਕਿਉਂ ਮਾਰੀਆਂ?
ਡਾਂਗਾਂ ਅੱਜ ਮੀਡੀਆ ਆਇਆ ਹੋਇਆ ਸੀ, ਦਰਖਾਸਤ ਕੱਲ ਸਾਡਾ ਸਰਪੰਚ ਦੇ ਕੇ ਆਇਆ ਸੀ ਉਹਨਾਂ ਨੇ ਦਰਖਾਸਤ ਸਾਡੇ ਤੇ ਦਿੱਤੀ, ਸਾਨੂੰ ਪਹਿਲਾਂ ਧੱਕੇ ਮਾਰ ਕੇ ਗਏ।
ਜੀ।
ਗਮਦੂਰ ਸਿੰਘ ਪੱਪੂ ਧੱਕੇ ਮਾਰਨ ਆਇਆ ਸਾਨੂੰ ਉੱਥੇ, ਕਹਿੰਦਾ ਕਿ ਗੰਦਾ ਪਾਣੀ ਆ ਜਿਹੜਾ ਉਹ ਸਾਫ਼ ਪਾਣੀ ਵਾਲੀਆਂ ਪਾਈਪਾਂ ਦੇ ਵਿੱਚ ਪਾਓ। ਪਿਛਲੀਆਂ ਪੰਚਾਇਤਾਂ ਤੋਂ ਇਹਨੇ ਪਵਾਇਆ ਹੋਇਆ ਸੀ, ਪਰ ਹੁਣ ਜਿਹੜੀ ਨਵੀਂ ਪੰਚਾਇਤ ਨੂੰ ਬਦਨਾਮ ਕਰਨ ਦੇ ਲਈ ਉੱਥੇ ਇੱਕ ਡਿੱਗੀ ਬਣੀ ਸੀ, ਉਹਦੇ 'ਚ ਇਹਨੇ ਆਪ ਨੇ ਦੋ ਵਾਰੀ JCB ਲਾ ਕੇ ਸਿੱਟੀ ਤੇ ਮਿੱਟੀ ਪਾਈ, ਜਿਹਦੇ ਵਿੱਚ ਇਹਦੇ ਗਮਦੂਰ ਸਿੰਘ ਪੱਪੂ ਦੇ ਘਰਾਂ ਦੀ ਖੁਦ ਹੀ ਟੱਟੀ ਆ ਰਹੀ ਹੈ ਜੀ। ਟੱਟੀ ਦੇ ਵਿੱਚ ਦਿਹਾੜਗੇ ਲਾਏ, ਸੈਕਟਰੀ ਵੱਲੋਂ ਵੀ ਕਿਹਾ ਗਿਆ ਚਲੋ ਕੁਲਦੀਪ, ਮੈਂ ਕਿਹਾ ਜੀ ਚਲਾ ਦਈਏ ਆਪਾਂ। ਅਸੀਂ ਲਾਇਆ, ਸੈਕਟਰੀ ਨੂੰ ਕਹਿ ਕੇ ਅਸੀਂ ਉੱਥੇ ਲਾ ਦਿੱਤਾ, 10,000 ਦੇ ਕਰੀਬ ਖਰਚਾ ਕਰ ਦਿੱਤਾ ਸੀ ਉੱਥੇ ਜੀ। ਖਰਚਾ ਕੀਤਾ ਤੇ ਉਹ ਨਹੀਂ ਚੱਲੇ ਜੀ। ਹੁਣ ਉਹ ਬੰਦ ਕਰਨਾ ਸੀ, ਰਸਤਾ ਜਾ ਰਿਹਾ ਸੀ ਜਦੋਂ ਇਹਨੇ ਜਾਣ ਕੇ ਘਰਾਂ ਵਾਲਿਆਂ ਦਾ ਪਾਣੀ ਸੜਕ ਤੇ ਡਲਵਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਕਹਿੰਦਾ ਮੈਂ ਧਨਾੜ ਆ, ਮੈਂ ਕੁਲਦੀਪ ਨੂੰ ਸਰਪੰਚੀ ਨਹੀਂ ਕਰਨ ਦੇਣੀ, ਮੈਂ ਫੈਰ ਮਾਰੂੰਗਾ, ਜਿਹਦੇ ਵਿੱਚ ਗਵਾਹ ਵੀ ਹੈਗੇ ਆ। ਰਮਨ ਦੇ ਜਿਹੜਾ ਕੈਮਰੇ ਤੇ ਵੀਡੀਓ ਚੱਲੂਗੀ, ਉਹਦੇ ਚ ਗਵਾਹ ਵੀ ਕਹਿੰਦੇ ਆ, ਗਵਾਹਾਂ ਨੇ ਵੀ ਦੱਸਿਆ ਜਿਹਦੇ ਚ ਧੱਕੇ ਮਾਰ ਕੇ ਗਿਆ SHO ਸਾਹਿਬ, ਧੱਕੇ ਮਾਰੇ ਨੇ ਮੇਰੀ ਮਿਸਿਜ ਨੂੰ, ਮੈਨੂੰ, ਔਰ ਕਹਿੰਦਾ ਰਫਲ ਲੈ ਕੇ ਆਓ ਜੀ। ਇਹ ਗੱਲ ਕਹੀ ਹੈ ਉਹਨੇ
ਸਾਡੇ ਕੋਲ ਬਹੁਤ ਪ੍ਰੂਫ ਆ ਵੀ ਤੁਸੀਂ ਗੱਲ ਨੂੰ ਹੁਣੇ ਟਿਕਾ ਦਿਓ ਵੀ ਗੱਲ ਵੱਧ ਜੂ। ਅਸੀਂ ਤਾਂ ਵੇਖਣ ਹੀ ਗਏ ਸੀ ਖਾਲੀ ਵੀ ਖਾਲੀ ਇੱਧਰ ਦੀ ਬਣਾਉਣੀ ਆਗੀ।
ਤੁਸੀਂ ਸਰਪੰਚ ਹੋ?
ਹਾਂਜੀ, ਸਰਪੰਚ ਮੈਂ। ਅਸੀਂ ਆਖਿਆ ਵੀ ਖਾਲੀ ਅਸੀਂ ਬਣਾਉਣੀ ਆ, ਵੀ ਖਾਲੀ ਬਣੀ ਵੀ ਉਸੇ ਖਾਲੀ ਚਾਲੂ ਕਰਨੀ ਹੈਗੀ। ਕਹਿੰਦਾ ਤੁਸੀਂ ਕਾਹਦੇ ਸਰਪੰਚ, ਸਾਨੂੰ ਧੱਕੇ ਮਾਰੀ ਗਿਆ। ਮੈਂ ਸਰ ਨੂੰ ਕਿਹਾ ਕੱਲ ਜਾ ਕੇ, ਮੈਂ ਕਿਹਾ ਸਰ ਤੁਸੀਂ ਬਣਦੀ ਕਾਰਵਾਈ ਕਰ ਦਿਓ ਵੀ ਗੱਲ ਟਿਕ ਜੂ, ਖਾਲੀ ਬਣ ਜੂ, ਜਿਹੜੀ ਖਾਲੀ ਬਣੀ ਆ ਉਹ ਖਾਲੀ ਚੱਲ ਪੂਗੀ। ਉਹ ਚੱਲਣ ਨਹੀਂ ਦਿੰਦਾ, ਕੱਲਾ ਹੀ ਨਹੀਂ ਚੱਲਣ ਦਿੰਦਾ ਉਹ ਸਾਰੇ ਆਪਦੇ। ਮੈਂ ਸਰ
ਤੇ ਜਦੋਂ ਧੱਕੇ ਵੱਜਿਆ ਤੁਸੀਂ ਮੌਜੂਦ ਸੀਗੇ ਮੌਕੇ ਤੇ?
ਮੌਜੂਦ ਬਿਲਕੁਲ।
ਤੁਹਾਨੂੰ ਵੀ ਧੱਕੇ ਵੱਜੇ ਆ?
ਨਹੀਂ, ਮੈਨੂੰ ਨਹੀਂ ਸਰ, ਆਪਾਂ ਵੀਡੀਓ ਬਣੀ ਆ, ਝੂਠ ਨਹੀਂ ਬੋਲਦੇ। ਮੈਨੂੰ ਉਹ ਬੋਲੀ ਗਿਆ, ਬਦ ਸ਼ਬਦ ਬੋਲੀ ਗਿਆ ਤੇ ਮੇਰੇ ਪਿੰਡ ਸੀਗੇ ਨਾਲ ਤੇ ਇਹਨਾਂ ਨੂੰ ਵੀਡੀਓ ਬਣਾਈ ਹੈ ਤੇ ਇਹਨਾਂ ਨੂੰ ਧੱਕੇ ਮਾਰੀ ਗਿਆ। ਉਹ ਕਹਿੰਦਾ ਤੂੰ ਕਾਹਦਾ ਸਰਪੰਚ ਆ, ਕਹਿੰਦਾ ਜਾਲੀ ਸਰਪੰਚ ਆ।
ਜੀ ਜੀ ਸਰ ਜੀ, ਤੁਸੀਂ ਦੱਸੋ।
ਮੈਂ ਬਾਈਟ ਲੈਣ ਨਹੀਂ ਆਇਆ, ਮੈਂ ਤਾਂ ਕੰਮ
ਚਲੋ ਕਰੋ ਕਰੋ, ਤੁਸੀਂ ਵੀ ਕਰੋ, ਕੋਈ ਨਹੀਂ, ਕਰੋ, ਕਰ ਲਓ ਤੁਸੀਂ ਵੀ ਕਰੋ।
ਤੁਹਾਡਾ ਨਿਬੜੇ ਤਾਂ ਮੈਂ ਕਰਾਂ।
ਚਲੋ ਕਰ ਲਓ, ਤੁਸੀਂ ਕਰੋ।
ਨਿਬੜ ਗਿਆ ਸਰ, ਤੁਸੀਂ ਦੱਸੋ ਵੀ ਕੀ ਗੱਲ।
ਬੀਬੀ ਸੁਣੋ ਗੱਲ। ਬੀਬੀ ਸੁਣੋ ਗੱਲ।
ਕੋਈ ਨਹੀਂ ਬੋਲਦਾ ਸਰ, ਤੁਸੀਂ ਮੈਨੂੰ ਦੱਸੋ ਵੀ ਕੀ ਬੋਲਿਆ ਉਹ।
ਪਹਿਲਾਂ ਸੁਣੋ। ਜਦੋਂ ਐਸਐਚਓ ਮੌਕੇ ਤੇ ਆਇਆ, ਐਸਐਚਓ ਮੌਕੇ ਤੇ ਆ ਕੇ ਤੁਹਾਡੀ ਗੱਲ ਸੁਣ ਰਿਹਾ।
ਮੈਨੂੰ ਸਮਝਾਓ ਸਰ ਵੀ ਬੋਲਿਆ।
ਜਦੋਂ ਮੈਂ ਤੁਹਾਨੂੰ ਦੋਨਾਂ ਧਿਰਾਂ ਨੂੰ ਮੌਕਾ ਵੇਖ ਲਿਆ, ਮੈਂ ਕਹਿ ਰਿਹਾ ਵੀ ਉੱਥੇ ਬਹਿ ਕੇ ਗੱਲ ਕਰਾਂਗੇ, ਫਿਰ ਇਹ ਧਰਨਾ ਕਿਸ ਗੱਲ ਦਾ? ਚੁਕਾਓ ਫਿਰ, ਮੈਂ ਤੁਹਾਡੇ ਨਾਲ ਹਾਂ।
ਨਾਲ ਸਰ ਕੀ ਮੌਕਾ ਦੇ?
ਮੈਂ ਤੁਹਾਡੇ ਨਾਲ ਹਾਂ।
ਸਾਡਾ ਤਾਂ ਬਸ ਆਹੀ ਆ ਵੀ ਸਾਡੇ ਬੇਟੇ ਦੀ ਗੱਲ ਸੁਣੀ ਜਾਵੇ।
ਸੁਣੋ,
ਦੋ ਵਾਰੀ ਕਾਰਵਾਈ ਕਰੋ ਜੀ ਤੁਸੀਂ।
ਕਾਰਵਾਈ ਸਰਦਾਰ ਸਾਹਿਬ, ਜਿਵੇਂ ਤੁਸੀਂ ਸੋਚ ਰਹੇ ਹੋ ਕਿ ਮੈਂ ਹੁਣੇ ਹੀ ਚੱਕ ਕੇ ਕਾਰਵਾਈ ਕਰਦਾ, ਮੈਂ ਪਹਿਲਾਂ ਵੈਰੀਫਾਈ ਕਰੂੰਗਾ। ਤੁਸੀਂ ਧਰਨਾ ਲਾ ਕੇ ਸੱਚੇ ਹੋ ਰਹੇ ਹੋ, ਉਹ ਆਪਦੇ ਵੱਖਰੇ ਬੈਠ ਕੇ ਸੱਚੇ ਹੋ ਰਹੇ ਨੇ। ਮੈਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੱਢੂੰਗਾ।
ਤੁਸੀਂ ਵੈਰੀਫਾਈ ਕਰੀ ਜਾਓ ਜੀ, ਅਸੀਂ ਬੈਠੇ ਇੱਥੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਨਹੀਂ, ਧੱਕਾ ਹੋ ਰਿਹਾ ਧੱਕਾ ਮੇਰੀ ਧੱਕਾ ਸੁਣੋ ਸੁਣੋ ਸੁਣੋ, ਧੱਕਾ ਹੋ ਰਿਹਾ ਹੈ। ਸੁਣੋ ਸੁਣੋ, ਧੱਕਾ ਹੋ ਰਿਹਾ।
ਹਾਂਜੀ, ਬਿਲਕੁਲ।
ਮੈਂ ਇੱਥੇ ਖੜਾ ਹਾਂ, ਗੱਲ ਸੁਣਨ ਵਾਸਤੇ ਆਇਆ।
ਹਾਂਜੀ ਹਾਂਜੀ।
ਤੁਹਾਡਾ ਫਰਜ਼ ਨਹੀਂ ਬਣਦਾ ਐਜ਼ ਏ ਮੋਹਤਵਰ, ਐਜ਼ ਏ ਨਾਗਰਿਕ ਕਿ ਪੁਲਿਸ ਨੂੰ ਸਹਿਯੋਗ ਕਰਨਾ? ਪੁਲਿਸ ਨੇ ਤਾਂ ਧੱਕਾ ਨਹੀਂ ਕੀਤਾ। ਨਹੀਂ, ਇੱਕ ਮਿੰਟ ਸੁਣੋ, ਪੁਲਿਸ, ਇੱਕ ਮਿੰਟ ਸੁਣੋ, ਪੁਲਿਸ ਨੇ ਧੱਕਾ ਕੀਤਾ? ਨਹੀਂ ਕੀਤਾ। ਕੀ ਇਸ ਆਮ ਲੋਕਾਂ ਨੇ, ਜਿਹੜੇ ਆ ਖੜੇ ਆ ਟਰੱਕਾਂ ਵਾਲੇ ਜਾਂ ਬੱਸਾਂ ਵਾਲੇ, ਬੱਚੇ ਵਿੱਚ ਬੈਠੇ ਆ, ਇਹਨਾਂ ਨੇ ਧੱਕਾ ਕੀਤਾ? ਨਹੀਂ ਕੀਤਾ। ਆਪਾਂ ਸੁਣੋ, ਜਦੋਂ ਤੁਹਾਡੀ ਗੱਲ ਸੁਣ ਰਹੇ ਆ, ਵਿਚਾਲੇ ਖੜ ਕੇ ਸੁਣ ਰਹੇ ਆ, ਅਸੀਂ ਕਾਣੇ ਥੋੜ੍ਹੀ ਆ। ਕਾਣੇ ਹੁੰਦੇ ਤਾਂ ਖੜਦੇ ਨਹੀਂ ਵਿੱਚ। ਅਸੀਂ ਵਿੱਚ ਖੜੇ, ਹਿੱਕ ਤਾਣ ਕੇ ਖੜੇ, ਕਿਉਂ? ਅਸੀਂ ਸੱਚੇ ਆਂ।
ਤੇ ਅਸੀਂ ਕਿਹੜਾ
ਸੁਣੋ ਸੁਣੋ ਬੀਬੀ, ਇੱਕ ਮਿੰਟ ਰੁਕ ਜਾਓ, ਮੈਨੂੰ ਗੱਲ ਕਰ ਲੈਣ ਦਿਓ।
ਤੁਸੀਂ ਸਾਡੇ ਵਾਸਤੇ
ਸੁਣੋ ਸੁਣੋ, ਅਸੀਂ ਸੱਚੇ ਆਂ, ਅਸੀਂ ਇਸ ਪਬਲਿਕ ਦੀ ਖਾਤਰ ਜਿਹੜੀ ਉਹ ਸੁਣੋ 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 ਬੀਬੀ ਸੁਣੋ, ਤੁਸੀਂ ਕਹਿੰਦੇ ਜੇ ਮਰ ਗਿਆ ਕੋਈ ਜ਼ਿੰਮੇਵਾਰ, ਮਰ ਗਿਆ ਤਾਂ ਜ਼ਿੰਮੇਵਾਰੀ ਦੇਖਾਂਗੇ ਪੜਤਾਲ ਕਰਕੇ, ਜਿਹਦੀ ਜਿਹਦੀ ਜ਼ਿੰਮੇਵਾਰੀ ਉਹਦੀ ਫਿਕਸ ਕਰ ਦਿਆਂਗੇ।
ਕੋਈ ਮਰ ਗਿਆ ਤਾਂ ਜ਼ਿੰਮੇਵਾਰ ਪ੍ਰਸ਼ਾਸਨ ਜ਼ਿੰਮੇਵਾਰ। ਪੜਤਾਲ ਕਰਕੇ। ਉਹਦੀ ਪੜਤਾਲ ਤੇ ਅਸੀਂ ਸਰ ਕਹੀ ਜਾਂਦੇ ਵੀ ਖਾਲੀ
ਅਸੀਂ ਕੱਲ ਦੀ
ਸਰਪੰਚ ਸਾਹਿਬ,
ਸਰਪੰਚ ਸਾਹਿਬ, ਫਿਰ ਸੱਚੀ ਗੱਲ ਤੁਹਾਨੂੰ ਸਮਝਾਈ ਜਾਂਦੇ ਅਸੀਂ ਸਰ।
ਸਰਪੰਚ ਸਾਹਿਬ ਸੁਣੋ ਸੁਣੋ, ਕੱਲ ਤੁਹਾਡੇ ਖਿਲਾਫ ਇੱਕ ਦਰਖਾਸਤ ਆਉਂਦੀ ਹੈ, ਅਸੀਂ ਤੁਹਾਨੂੰ ਮੋਹਤਵਰ ਸਮਝਦੇ ਹਾਂ, ਤੁਹਾਨੂੰ ਫੋਨ ਤੇ ਕਿਹਾ ਕਿ ਇੱਕ ਦਰਖਾਸਤ ਆਈ ਹੈ, ਆ ਜਾਓ, ਬਹਿ ਕੇ ਗੱਲ ਕਰਨੀ ਹੈ ਤੁਹਾਡੇ।
ਤੁਸੀਂ ਤਾਂ ਸਰ ਸਾਰੇ ਮੈਂਬਰ ਲੈ ਕੇ ਪਹੁੰਚ ਜਾਓ।
ਸੁਣੋ ਸੁਣੋ ਬੀਬੀ, ਬੀਬੀ ਸੁਣੋ, ਸਰਦਾਰ ਸਾਹਿਬ ਸੁਣੋ, ਤੁਸੀਂ ਸਰਪੰਚ ਹੋ, ਮੈਂ ਤੁਹਾਡੇ ਨਾਲ ਜੀ ਕਹਿ ਕੇ ਇੱਜ਼ਤ ਮਾਨ ਨਾਲ ਬੜੀ ਹਲੀਮੀ ਨਾਲ ਗੱਲ ਕਰ ਰਿਹਾ।
ਤੇ ਅਸੀਂ ਵੀ ਸਰ ਤੁਹਾਨੂੰ ਜੀ ਕਹੀ ਜਾਂਦੇ ਆ।
ਨਾ ਐ ਨਹੀਂ ਬੀਬੀ, ਐ ਨਹੀਂ, ਦੇਖੋ।
ਅਸੀਂ ਤੁਹਾਨੂੰ ਜੀ ਨਹੀਂ ਕਹਿੰਦੇ, ਤੁਸੀਂ ਪਹਿਲਾਂ ਸਾਨੂੰ ਆ ਕੇ ਕਿਹਾ ਵੀ ਧਰਨਾ ਕਰੋ, ਧਰਨਾ ਖਿਲਾਰੋ।
ਸੁਣੋ, ਸੁਣੋ, ਸੁਣੋ। ਇਹ ਜਿਹੜੀਆਂ ਮੇਰੀਆਂ ਮਾਵਾਂ ਖੜੀਆਂ ਨਾ ਵਿਚਾਲੇ, ਇਹਨਾਂ ਨੂੰ ਮੇਰੀ ਤੇ ਆਹ ਜਿਹੜੇ ਸਿਆਣੇ ਲੋਕ ਵੀ ਖੜੇ, ਮੇਰੀ ਗੱਲ ਵੀ ਸਮਝ ਆ ਰਹੀ ਹੈ, ਮੈਂ ਕਹਿ ਕੀ ਰਿਹਾ, ਮੈਂ ਸੋਚ ਕੀ ਰਿਹਾ।
ਸਾਨੂੰ ਵੀ ਸਰ ਸਮਝ ਆ ਰਹੀ ਹੈ, ਸਾਨੂੰ ਲੋਕਾਂ ਨੇ ਐਵੇਂ ਨਹੀਂ ਚੁਣਤਾ।
ਸੁਣੋ, ਜੇ ਮੇਰੇ ਸੁਣੋ ਸੁਣੋ, ਮੇਰੇ ਦਿਮਾਗ ਦੇ ਵਿੱਚ ਇੱਕੋ ਹੀ ਚੀਜ਼ ਹੈ ਕਿ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਵੇ ਕਿਸੇ ਵੀ ਕੀਮਤ ਤੇ। ਜੇ ਸਾਡੀ ਗਲਤੀ ਨਹੀਂ ਪੁਲਿਸ ਦੀ ਤੇ ਅਸੀਂ ਸੱਚਿਆਂ ਦੇ ਵਿਚਾਲੇ ਖੜੇ ਆ ਇੱਥੇ, ਤੇ ਤੁਹਾਨੂੰ ਇੱਕੋ ਇੱਕ ਬੇਨਤੀ ਵਾਰ-ਵਾਰ ਕਰ ਰਹੇ ਆ, ਆਹ ਜਾਮ ਖੋਲੋ, ਆਮ ਪਬਲਿਕ ਨੂੰ ਜਾਣ ਦਿਓ, ਆਉਣ ਦਿਓ। ਤੁਹਾਡੀ ਬਹਿ ਕੇ ਮੈਂ ਗੱਲ ਸੁਣੂੰਗਾ, ਬਿਲਕੁਲ ਸੁਣੂੰਗਾ। ਤੁਸੀਂ ਕਹਿ ਰਹੇ ਹੋ ਆ ਲਓ।
ਸੁਣੋ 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 ਸੁਣੋ, ਜੇ ਤਾਂ ਦੇਖੋ ਮੈਨੂੰ ਨਾ ਤੁਹਾਡੇ ਨਾਲ ਜਦਾਈ ਕਰਨ ਦੀ ਆਦਤ ਹੈ, ਨਾ ਮੈਂ ਤੁਹਾਡੇ ਤੋਂ ਧੱਕਾ ਕਰਨ ਦਾ ਚਾਹਵਾਨ ਹੈ। ਜੇ ਤੁਸੀਂ ਕਹਿੰਦੇ ਹੋ ਫਿਰ ਵੀ ਨਹੀਂ ਹਟਣਾ, ਫਿਰ ਠੀਕ ਹੈ ਜੀ, ਮੈਂ ਪਿੱਛੇ ਹਟ ਜਾਣਾ ਹੈਗਾ। ਕਾਨੂੰਨ ਮੁਤਾਬਕ ਅਫਸਰਾਂ ਨੂੰ ਦੱਸ ਦਿੰਨੇ ਵੀ ਆਹ ਹਾਲਾਤ ਨੇ, ਫਿਰ ਤੁਸੀਂ ਜਾਣੋ, ਉੱਪਰਲੇ ਅਫਸਰ ਜਾਣਦੇ ਨੇ, ਫਿਰ ਇਹੀ ਹੋ ਸਕਦਾ।
ਇਹ ਤਾਂ ਕਹਿ ਦਿੰਦੇ ਅਸੀਂ ਪਟਵਾਰੀ ਤੇ ਡਾਂਗਾ ਖਿੱਚ ਕੇ ਤੀਜੇ ਦਿਨ ਆ ਜਾਂਦੇ ਆ।
ਫਿਰ ਇਹਦਾ ਮਤਲਬ ਸੁਣੋ, ਇਹਦਾ ਮਤਲਬ ਇਹ ਹੋ ਗਿਆ, ਸੁਣੋ ਇੱਕ ਮਿੰਟ, SHO ਕਾਹਦੇ ਲਈ ਹੁੰਦਾ?
ਆਹ ਗੱਲ ਮੌਕੇ ਦੀ ਸੁਣਨ ਵਾਲੀ ਹੈ।
ਤੁਹਾਡੀ ਗੱਲ ਪੁਲਿਸ ਮਹਿਕਮਾ ਤੁਹਾਡੀ ਗੱਲ ਸੁਣਨ ਦੀ ਖਾਤਰ ਹੈ। ਹੁਣ ਤੁਸੀਂ ਤਾਂ ਕਹਿੰਦੇ ਹੋ ਵੀ ਹੁਣੇ ਹੀ ਨਿਆਂ ਕਰੋ, ਜੇ ਮੰਨ ਲਓ ਦੂਜੇ ਪਾਸੇ ਉਹ ਧਰਨਾ ਲਾ ਲੈਣ, ਅਸੀਂ ਵਿਚਾਲੇ ਆ ਗਏ, ਫਿਰ ਦੱਸੋ ਨਿਆਂ ਕਿਵੇਂ ਕਰਾਂਗੇ ਅਸੀਂ? ਜਵਾਬ ਦੇ ਦਿਓ ਇਸ ਗੱਲ ਦਾ ਕਿਵੇਂ। ਸੁਣੋ, ਐ ਨਹੀਂ ਸਰਦਾਰ ਸਾਹਿਬ, ਐ ਨਹੀਂ ਭੀੜ ਦੇ ਵਿੱਚ, ਐ ਨਹੀਂ ਭੀੜ ਦੇ।
ਨਹੀਂ, ਐਸਐਚਓ ਸਾਹਿਬ, ਗਲਤੀ ਕਰਕੇ ਕੋਈ ਵੀ ਬਰਾਬਰ ਧਰਨਾ ਲਾ ਲੂਗਾ।
ਸੁਣੋ ਸੁਣੋ ਸੁਣੋ, ਇੱਕ ਪਹਿਲਾਂ ਮੇਰੀ ਗੱਲ ਪੂਰੀ ਸੁਣੋ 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 ਪੱਤਰਕਾਰ ਸਾਹਿਬ, ਇਹ ਸਰਦਾਰ ਸਾਹਿਬ ਸੁਣ ਲਓ ਹੁਣ ਗੱਲ ਮੇਰੀ ਵੀ ਸੁਣ ਲਓ, ਸੁਣ ਲਓ, ਚੌਥਾ ਥੰਮ ਸਾਹਿਬ ਸੁਣ ਲਓ।
ਪੱਤਰਕਾਰ ਉੱਥੇ ਮੌਜੂਦ ਸੀਗੇ ਜੀ, ਡਾਂਗਾ ਇਹਨਾਂ ਨੇ ਡਾਂਗਾ ਮਾਰੀਆਂ, ਮੀਡੀਆ ਚੌਥਾ ਥੰਮ ਆ।
ਪੁਲਿਸ ਮਹਿਕਮੇ ਨੇ ਤੁਹਾਨੂੰ ਇੱਜ਼ਤ ਮਾਨ ਨਾਲ ਫੋਨ ਕੱਲ ਕੀਤਾ ਸੀ ਕਿ ਤੁਸੀਂ ਆ ਜਾਓ, ਤੁਹਾਡੇ ਖਿਲਾਫ ਦਰਖਾਸਤ ਆਈ ਹੈ। ਸਾਡੀ ਨਜ਼ਰ ਵਿੱਚ ਤੁਸੀਂ ਦੋਸ਼ੀ ਨਹੀਂ ਸੀ। ਸੁਣ ਲਓ, ਅਸੀਂ ਤਾਂ ਹੀ ਤੁਹਾਨੂੰ ਫੋਨ ਤੇ ਕਿਹਾ ਸੀ ਵੀ ਦਰਖਾਸਤਾਂ ਆਉਂਦੀਆਂ ਨੇ, ਪਰ ਇਹ ਨਹੀਂ ਜ਼ਰੂਰੀ ਹੁੰਦਾ ਕਿ ਕੋਈ ਦਰਖਾਸਤ ਆ ਜੇ ਸੱਚੀ ਹੋ ਜੇ ਉਹ। ਅਸੀਂ ਤੁਹਾਨੂੰ ਪੜਤਾਲ ਲਈ ਬੁਲਾਇਆ ਸੀ, ਤੁਸੀਂ ਕੀ ਕਿਹਾ ਅੱਗੋਂ? SHO ਨੂੰ ਕਹੋ ਪਹਿਲਾਂ ਇੱਥੇ ਆ ਕੇ ਮੌਕਾ ਵੇਖੇ ਫੇਰ ਆਵਾਂਗੇ।
ਤੇ ਮੌਕਾ ਹੀ ਦੇਖੇ ਕਹੂਗੇ।
ਸੁਣੋ ਸੁਣੋ ਸਰਪੰਚ ਸਾਹਿਬ ਸੁਣੋ, ਸਾਰੀ ਪਬਲਿਕ ਸੁਣ ਰਹੀ ਹੈ, ਸਾਰੀ ਪਬਲਿਕ, ਤੁਹਾਡਾ ਮੁੰਡਾ ਵੀਡੀਓ ਬਣਾ ਰਿਹਾ, ਮੈਂ ਵੀਡੀਓ ਸਾਹਮਣੇ ਬੋਲ ਰਿਹਾ। ਉਸ ਤੋਂ ਬਾਅਦ ਤੁਸੀਂ ਮੇਰੇ ਕੋਲ ਆਉਣ ਦੀ ਬਜਾਏ ਤੁਸੀਂ ਤੁਹਾਡੀ ਵਾਈਫ ਨੂੰ ਸਰਪੰਚ ਸਾਹਿਬ ਨੂੰ ਦਰਖਾਸਤ ਦੇ ਕੇ ਭੇਜਤਾ, ਕੀ ਇਹ ਠੀਕ ਹੈ? ਪਹਿਲਾਂ ਜਵਾਬ ਦਿਓ। ਮੈਂ ਤੁਹਾਨੂੰ ਫੋਨ ਕਰਕੇ ਬੜੇ ਇੱਜ਼ਤ ਮਾਨ ਨਾਲ ਕਹਿ ਰਿਹਾ, ਕੋਈ ਗੱਲ ਨਹੀਂ, ਦਰਖਾਸਤਾਂ ਆਉਂਦੀਆਂ ਹੁੰਦੀਆਂ ਸੱਚੀਆਂ, ਪੁਲਿਸ ਦੇ ਖਿਲਾਫ ਸੱਚੀਆਂ ਝੂਠੀਆਂ ਹੁੰਦੀਆਂ ਨੇ, ਪਰ ਜੇ ਅਸੀਂ ਸੁਣੋ, ਇੱਕ ਬੋਲਣਾ ਵਿੱਚ ਨਾ ਬੋਲੋ, ਹੁਣ ਵਿੱਚ ਨਾ ਬੋਲੋ, ਹੁਣ ਵਿੱਚ ਨਾ ਬੋਲੋ, ਸੁਣ ਲਓ, ਤੁਹਾਡੀ ਗੱਲ ਹੀ ਕਰ ਰਿਹਾ, ਤੁਹਾਡੇ ਖਾਤਰ ਹੀ ਗੱਲ ਕਰ ਰਹੇ ਅਸੀਂ ਇੱਥੇ, ਸਮਝ ਗਏ? ਬੇਨਤੀ ਇੱਕੋ ਇੱਕ, ਹੱਥ ਬੰਨ ਕੇ ਜੁੜਵਾ ਲਓ, ਹੱਥ ਜੁੜਵਾ ਲਓ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖੋ। ਤੁਹਾਡੀ ਗੱਲ ਬਿਲਕੁਲ ਸੁਣਾਂਗੇ, ਜਾਮ ਖਲਵਾ ਦਿਓ, ਆਮ ਪਬਲਿਕ ਨੂੰ ਨਾ ਤੰਗ ਹੋਵੇ, ਤੁਹਾਡੀ ਗੱਲ ਬਿਲਕੁਲ ਸੁਣਾਂਗੇ, ਬਿਲਕੁਲ।
ਨਹੀਂ, ਤੁਸੀਂ ਉੱਥੇ ਮੌਕਾ ਦੇਖ ਲਿਆ। ਇੱਕ ਮਿੰਟ, ਇੱਕ ਮਿੰਟ, ਗੱਲ ਕਰ ਲੈਣ ਦਿਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪੁੱਤ, ਹੈਲੋ, ਇੱਕ ਮਿੰਟ ਵੀਰੇ, ਇੱਕ ਮਿੰਟ। SHO ਸਾਹਿਬ, ਕੀ ਉਹ ਗਲਤ ਨਹੀਂ? ਹਜੇ ਮੌਕਾ ਦੇਖਿਆ ਨਹੀਂ ਤੁਸੀਂ, ਹੁਣ ਮੌਕਾ ਦੇਖ ਲਿਆ, ਮੌਕਾ ਹੁਣ ਤੁਸੀਂ ਦੇਖ ਲਿਆ, ਡਾਂਗਾ ਮਾਰੀਆਂ, ਸਫਰ ਟੈਲੀਵਿਜ਼ਨ, ਹੁਣ ਤੁਸੀਂ ਉਹਨੂੰ ਲੈ ਕੇ ਚੱਲੇ ਹੋ ਜੀ।
ਸੁਣੋ ਸੁਣੋ ਸੁਣੋ, ਇੱਕ ਮਿੰਟ ਸੁਣ ਲਓ ਸਰਦਾਰ ਸਾਹਿਬ, ਸੁਣ ਲਓ, ਜਵਾਬ ਦੇਵਾਂ? ਜਵਾਬ ਦੇਣਾ। ਤੁਸੀਂ ਕਿਹਾ ਮੌਕਾ ਵੇਖ ਲਓ, ਅਸੀਂ ਬਿਲਕੁਲ ਮੌਕਾ ਵੇਖਿਆ, ਪਰ ਮੈਂ ਸੁਣ ਲਓ, ਸੁਣ ਲਓ
ਜੇ ਆਹੀ ਗੱਲ ਉਹਨਾਂ ਨੇ ਇਹਨਾਂ ਨੇ ਕੀਤੀ ਹੁੰਦੀ ਨਾ, ਐਸੀ ਕੋਟੇ ਨੇ ਆਹੀ ਗੱਲ ਕੀਤੀ ਹੁੰਦੀ, ਹੁਣ ਨੂੰ ਤੁਸੀਂ ਲੰਮੇ ਪਾਇਆ ਹੁੰਦਾ ਉਹਨਾਂ ਨੂੰ।
ਸਰਦਾਰ ਸਾਹਿਬ, ਖੁਦ ਐਸੀ ਕੋਟੇ ਨਾਲ ਸੰਬੰਧਿਤ ਹੈ, ਖੁਦ ਐਸੀ ਕੋਟੇ ਨਾਲ ਸੰਬੰਧਿਤ ਹੈ,
ਤੁਸੀਂ ਲੰਮੇ ਪਾਉਂਦੇ, ਤੁਸੀਂ ਲੰਮੇ ਪਾਉਂਦੇ ਉਹਨਾਂ ਨੂੰ।
ਤਾਂ ਹੀ ਸਰ ਤੁਸੀਂ ਸੁਣੀ ਜਾਂਦੇ
ਤੁਸੀਂ ਇਹ ਗੱਲ ਨੂੰ ਉਹ
ਮੈਂ ਖੁਦ ਐਸੀ
ਬੰਦੇ।
ਕਰਦੇ,
ਬਿਲਕੁਲ, ਹੁਣ ਉਹਨਾਂ ਨੇ ਡਾਂਗਾ
ਕੋਟੇ ਨਾਲ ਸੰਬੰਧਿਤ ਹਾਂ,
ਇਹ ਧਨਾੜ ਕਰਕੇ
ਮਾਰੀਆਂ।
ਸਮਝ ਸੁਣ ਲਓ।
ਤੁਸੀਂ ਇਹ ਗੱਲਾਂ ਕਰ ਰਹੇ ਹੋ,
ਪਰ ਬਿਲਕੁਲ ਬਿਲਕੁਲ ਨਹੀਂ ਇਸ ਗੱਲ ਤੇ ਕਰੂੰਗਾ, ਜੋ ਕਰੂੰਗਾ ਨਾਪ ਤੋਲ।
ਕਰਦੇ ਹੋ ਜੀ, ਤੁਸੀਂ ਕਰ ਰਹੇ ਹੋ। ਸਾਡੀਆਂ ਪੱਗਾਂ ਦੀ ਕੋਈ ਵੈਲਿਊ ਹੀ ਨਹੀਂ ਸਮਝਦੇ ਤੁਸੀਂ।
ਇੱਕ ਮਿੰਟ,
ਕੌਣ ਕਹਿੰਦਾ?
ਤੁਸੀਂ ਫਿਰ ਪਕੜੋ ਉਹਨੂੰ, ਕਰੋ ਜਾ ਕੇ ਚੱਕੋ।
ਬਿਲਕੁਲ ਨਹੀਂ, ਜਦੋਂ ਤੱਕ ਸੁਣੋ ਸੁਣੋ, ਇਸ ਟਾਈਮ ਤੇ
ਜੇ ਕਹਿੰਦੇ ਦਰਖਾਸਤ ਨਾ, ਮੈਂ ਦਰਖਾਸਤ ਆਪਦੇ ਵੱਲੋਂ
ਐਸਐਚਓ ਸਾਹਿਬ, ਇੱਕ ਮਿੰਟ, ਇੱਕ ਮਿੰਟ, ਐਸਐਚਓ ਸਾਹਿਬ ਦਾ ਫਰਜ਼ ਨਹੀਂ ਬਣਦਾ ਸੀ ਕਿ ਕੱਲ ਕਾਰਵਾਈ ਕਰਦਾ?
ਇੱਕੋ ਇੱਕ ਬੇਨਤੀ ਆ, ਬਾਹਲਾ ਨਹੀਂ। ਹੁਣ ਇੱਕੋ ਬੇਨਤੀ ਇੱਕੋ ਹੀ ਕਰੂੰਗਾ ਤੁਹਾਡੇ ਨਾਲ।
ਜਦੋਂ ਮੈਡਮ ਨੇ ਦਰਖਾਸਤ ਦੇ ਦਿੱਤੀ ਸੀ, ਉਹਦੇ 'ਚ ਸਿੱਧਾ ਲਿਖਿਆ ਹੋਇਆ ਹੈ ਕਿ ਉਹ ਕਹਿੰਦਾ ਸੀ ਵੀ ਮੈਂ ਪਿਸਟਲ ਨਾਲ ਮਾਰੂੰਗਾ ਜੀ।
ਹੁਣ ਮੈਂ ਦੱਸਦਾ ਸਰਦਾਰ ਸਾਹਿਬ, ਸਰਦਾਰ ਕੁਲਦੀਪ ਸਿੰਘ ਜੀ, ਜੇ ਦਰਖਾਸਤਾਂ ਤੇ ਕਾਰਵਾਈ ਮੰਗਦੇ ਹੋ ਤੇ ਤੁਹਾਡੇ ਖਿਲਾਫ 4 ਘੰਟੇ ਪਹਿਲਾਂ ਆਈ ਸੀ, ਫਿਰ ਕੀ ਉਹਦੇ ਤੇ ਜੋ ਲਿਖਿਆ ਸੱਚ ਮੰਨ ਕੇ ਕਾਰਵਾਈ ਕਰ ਦਿੰਦਾ?
ਜੀ, ਉਹਦੇ ਤੇ ਅਸੀਂ ਵੀਡੀਓ ਪੇਸ਼ ਕਰਾਂਗੇ।
ਨਹੀਂ, ਇੱਕ ਮਿੰਟ, ਇੱਕ ਮਿੰਟ ਸੁਣੋ, ਫਿਰ ਕੀ?
ਇਸੇ ਕਰਕੇ ਮੌਕੇ ਵਾਸਤੇ ਕਿਹਾ ਸੀ ਅਸੀਂ ਵੀ ਮੌਕਾ ਦੇਖੋ ਜੀ।
ਨਹੀਂ ਨਹੀਂ, ਅੱਛਾ, ਜਦੋਂ ਤਾਂ ਤੁਹਾਡੇ ਖਿਲਾਫ ਦਰਖਾਸਤ ਆ ਗਈ, ਜਦੋਂ ਤਾਂ ਤੁਹਾਡੇ ਖਿਲਾਫ ਦਰਖਾਸਤ ਆ ਗਈ, ਉਹਦੇ ਤਾਂ ਤੁਸੀਂ ਵੀਡੀਓ ਪੇਸ਼ ਕਰੋਗੇ। ਜਿਹੜੀ ਤੁਹਾਡੇ ਵੱਲੋਂ ਆ ਗਈ, ਤੁਸੀਂ ਕਹਿੰਦੇ ਤੁਰੰਤ ਕਾਰਵਾਈ ਕਰ ਦਈਏ।
ਅਸੀਂ ਉਹਦੀ ਵੀਡੀਓ ਦੇਣੀ ਸੀ, ਉਹਦੀ ਵੀਡੀਓ ਦੇਣੀ ਸੀ, ਅਸੀਂ ਉਸੇ ਦੀ ਵੀਡੀਓ ਦੇਣੀ ਸੀ, ਅਸੀਂ ਉਸੇ ਦੀ ਵੀਡੀਓ ਦੇਣੀ ਸੀ ਕਿ ਉਹਦੇ ਵੱਲੋਂ ਜਿਵੇਂ ਗੁੰਡਾਗਰਦੀ ਕੀਤੀ ਗਈ ਆ।
ਬੱਲੇ ਸ਼ਾਬਾਸ਼ ਤੇਰੇ ਸ਼ੇਰਾ, ਚੰਗਾ ਤੂੰ ਮੋਹਤਬਰ ਬੰਦਾ ਹੈ। ਨੋ, ਇੱਕੋ ਇੱਕ ਮੇਰੀ ਬੇਨਤੀ ਆ, ਸੁਣ ਲਓ, ਉਹ ਸੁਣ ਲਓ ਵੀਰੋ, ਸੁਣ ਲਓ, ਸਰਦਾਰ ਸਾਹਿਬ ਸਾਰੇ ਖੜੇ ਨੇ,
ਜੋਤ ਜੀ, ਮੈਂ ਤੁਹਾਨੂੰ ਦੱਸ ਰਿਹਾ ਕਿ ਉਸੇ ਦੀ ਗੁੰਡਾਗਰਦੀ ਦੀ ਵੀਡੀਓ ਦੇਣੀ ਸੀ ਕਿ ਪੁਲਿਸ ਜਸਟੀਫਾਈ ਕਰ ਸਕੇ।
ਸੁਣੋ ਸੁਣੋ ਸੁਣੋ, ਇੱਕ ਮਿੰਟ ਸੁਣ ਲਓ। ਸਾਡੇ ਸਰਪੰਚ ਸਾਹਿਬ ਨੇ ਸਤਿਕਾਰਤ ਨੇ, ਇਸ ਤੋਂ ਬਿਨਾ 25 ਸਰਪੰਚ ਮੇਰੇ ਕੋਲ ਹੋਰ ਵੀ ਨੇ, ਸਾਡੇ ਸਤਿਕਾਰਤ ਨੇ, ਜਿਹੜੇ ਲੋਕਾਂ ਦੇ ਚੁਣੇ ਹੋਏ ਸਾਰੇ ਨੁਮਾਇੰਦੇ ਨੇ, ਸਾਰੇ ਸਤਿਕਾਰਤ ਨੇ। ਪਰ ਸਤਿਕਾਰਤ ਬੰਦਿਆਂ ਦੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਵੀ ਮਤਲਬ ਕਿ ਸਰਕਾਰ ਦੇ ਇੱਕ ਅੰਗ ਹੈ, ਲੋਕਾਂ ਦੀ ਭਲਾਈ ਲਈ ਅਸੀਂ ਵਿਚਾਲੇ ਖੜੇ ਹਾਂ, ਤੁਹਾਡੀ ਵੀ ਡਿਊਟੀ ਬਣਦੀ ਹੈ ਸਾਨੂੰ ਸਤਿਕਾਰ ਦੇਣਾ, ਸਮਝ ਗਏ? ਤੇ ਸਤਿਕਾਰ ਭਾਲਦੇ ਹੋ, ਸਤਿਕਾਰ ਦਿਓ ਵੀ। ਅਸੀਂ ਕੋਈ ਐਸਾ ਸ਼ਬਦ ਨਹੀਂ ਬੋਲਦੇ ਜਿਹੜਾ ਕਿ ਤੁਸੀਂ ਸੁਣੋ, ਤੁਸੀਂ ਉਹ ਸ਼ਬਦ ਬੋਲਦੇ ਹੋ ਜਿਹੜੇ ਅਸੀਂ ਸੁਣ ਨਹੀਂ ਸਕਦੇ।
ਅਸੀਂ ਸਰ ਕੀ ਬੋਲਤਾ? ਕਿਹਨੇ ਸ਼ਬਦ ਬੋਲਤਾ?
ਕੀ ਬੋਲਿਆ ਗਿਆ ਸਾਡੇ ਵੱਲੋਂ? ਉਹਨਾਂ ਨੇ ਜਿਹੜੀ ਗੁੰਡਾਗਰਦੀ ਕੀਤੀ ਉਹ
ਸਾਡੇ ਵੱਲੋਂ ਬੋਲਿਆ ਕੀ ਗਿਆ?
ਹੁਣ ਇੱਕੋ ਗੱਲ ਮੇਰੀ ਬੇਨਤੀ ਆ, ਤੁਸੀਂ ਉੱਥੇ ਆ ਜਾਓ, ਤੁਹਾਡੇ 10 ਨਹੀਂ 15 ਬੰਦੇ ਲੈ ਕੇ ਆ ਜਾਓ, 20 ਲੈ ਕੇ ਆ ਜਾਓ, ਪਰ ਗੱਲ ਦੋਨਾਂ ਦੇ ਆਹਮਣੇ ਸਾਹਮਣੇ ਬਿਠਾ ਕੇ ਕਰੂੰਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਦਿਖਦੀ ਹੈ ਜੀ। ਹਾਲੇ ਤੱਕ ਹੋਈ ਨਹੀਂ ਜੀ, ਹਾਲੇ ਤੱਕ।
ਹੁਣ ਤੁਸੀਂ ਮੌਕਾ ਵੇਖਿਆ ਜਿੱਥੇ ਪਾਣੀ?
ਬਿਲਕੁਲ ਦੇਖ ਕੇ ਆਇਆ ਮੈਂ।
ਨਹੀਂ, ਉੱਥੇ ਨਹੀਂ ਗਿਆ, ਉੱਥੇ ਤਾਂ ਗਿਆ ਹੀ ਨਹੀਂ ਜਿੱਥੋਂ ਪਾਣੀ ਦਾ ਰੌਲਾ ਪੈਂਦਾ ਇਹਨਾਂ 12 ਚ।
ਸਰਦਾਰ ਸਾਹਿਬ ਸੁਣੋ, ਮੈਂ ਉੱਥੋਂ ਦਾ ਮੌਕਾ ਦੇਖਣ ਦਾ ਤਾਂ ਜਾਵਾਂ ਜੇ ਤੁਸੀਂ ਮਾੜਾ ਮੋਟਾ ਮੈਨੂੰ ਕੋਈ ਕੋਆਪਰੇਟ ਕਰੋ।
ਹਾਂਜੀ, ਪਟਵਾਰੀ ਦੇ ਬਾਹਰ
ਆ ਖਲਵਾਓ, ਮੈਂ ਸਾਰਾ ਕੁਝ ਦੇਖ ਕੇ ਜਾਊਂਗਾ।
ਉੱਥੋਂ ਪਟਵਾਰੀ ਦੇ ਬਾਹਰ।
ਮੈਂ ਸਰਦਾਰ ਸਾਹਿਬ ਬਿਲਕੁਲ ਨਹੀਂ ਜਾਂਦਾ।
ਚੱਕੋਗੇ ਨਹੀਂ, ਉਹਨੂੰ ਚੱਕਣਾ ਚਾਹੀਦਾ ਤੁਹਾਨੂੰ, ਕਿਉਂਕਿ ਉਹਨੂੰ ਚੱਕ ਕੇ ਲੈ ਕੇ ਜਾਓ ਇਸ ਟਾਈਮ।
ਮੈਨੂੰ ਦੱਸੋ ਨਾ ਮੈਨੂੰ ਕੀ ਕਰਨਾ ਚਾਹੀਦਾ।
ਹਾਂ, ਮਹੀਨਾ ਹੋ ਗਿਆ।
ਚਲੋ ਠੀਕ ਹੈ ਜੀ, ਅਸੀਂ ਤੁਹਾਨੂੰ ਦੱਸਦੇ ਨਹੀਂ, ਤੁਸੀਂ ਆਪਦੀ ਕਾਰਵਾਈ ਕਰ ਦਿਓ।
ਹਾਂ ਹਾਂ, ਖਲਵਾਓ ਤੁਸੀਂ, ਆ ਜਾਮ ਖਲਵਾਓ, ਮੈਂ ਤੁਹਾਡੇ ਨਾਲ ਹਾਂ, ਬਿਲਕੁਲ ਸਭ ਕੁਝ ਕਰਕੇ ਜਾਊਂਗਾ।
ਉਹ ਸਾਨੂੰ ਕਹਿ ਦਿੰਦੇ ਸਾਨੂੰ ਬੈਂਕ ਮੋੜ ਤੇ ਲੰਘਣ ਨਹੀਂ ਦੇਣਾ, ਕਹਿ ਦਿੰਦੇ ਬੈਂਕ।
ਹੁਣ ਐਸਐਚਓ ਨੂੰ ਦੇਖੋ ਜੋਤਾ, ਤੁਸੀਂ ਦੇਖ ਲਿਓ ਮੀਡੀਆ ਦਾ, ਦੇਖੋ ਐਸਐਚਓ ਸਾਹਿਬ ਦਾ ਵਤੀਰਾ ਕਿਵੇਂ ਲੱਗਿਆ ਤੁਹਾਨੂੰ? ਪਹਿਲਾਂ ਇਹ ਦੱਸੋ, ਐਸਐਚਓ ਸਾਹਿਬ ਨੇ ਜੋ ਕਿਹਾ ਕਿ ਉਹ ਲੋਕਤੰਤਰ ਆ, ਸਾਰੇ ਜਣੇ ਥੱਲੇ ਬੈਠੋ, ਥੱਲੇ ਬਹਿ ਜਾਓ ਸਾਰੇ ਜਣੇ। ਆ ਦੇਖੋ ਐਸਐਚਓ ਸਾਹਿਬ ਨੇ ਕੀ ਇਹ ਲੋਕਤੰਤਰ ਸਹੀ ਕੀਤਾ? ਦੇਖੋ ਤਾਰਾ ਜੀ, ਬਣਦਾ ਕਾਰਵਾਈ ਤਾਂ ਇਹ ਬਣਦੀ ਸੀ ਕਿ ਉਹਨਾਂ ਨੂੰ ਲੈ ਕੇ ਜਾਣਾ ਬਣਦਾ ਸੀ, ਉਹਨਾਂ ਉੱਪਰ ਕਾਰਵਾਈ ਬਣਦੀ ਸੀ।
ਤੇ ਪੱਤਰਕਾਰਾਂ ਦੇ ਕੈਮਰੇ ਵੀ ਟੁੱਟੇ ਆ।
ਬਿਲਕੁਲ, ਜੋਤ ਦਾ ਟੁੱਟਿਆ ਹੋਇਆ ਕੈਮਰਾ, ਬਾਈ ਦਾ ਕੈਮਰਾ ਤੱਕ ਟੁੱਟ ਗਿਆ, ਸਾਡੇ ਪੱਗਾਂ ਤੱਕ ਲਹਿ ਗਈਆਂ ਗਰੀਬ ਭਾਈਚਾਰੇ ਦੀਆਂ।
ਕਿੰਨੇ ਪੱਤਰਕਾਰ ਸੀ ਜਿਹੜੇ ਕਵਰੇਜ ਕਰ ਰਹੇ ਸੀ?
ਦੋ, ਰਮਨ ਔਰ ਸਫਰ ਟੈਲੀਵਿਜ਼ਨ ਸੀ ਔਰ ਦੂਸਰਾ ਬਾਈ ਰਮਨ ਆਇਆ ਹੋਇਆ ਸੀ ਕਵਰਿੰਗ ਕਰਨ ਵਾਸਤੇ ਮੌਕੇ ਤੇ। ਅਸੀਂ ਉਹ ਪਾਣੀ ਵਾਲਾ ਮੌਕਾ ਹੀ ਦਿਖਾ ਰਹੇ ਸੀ ਜਿੱਥੋਂ ਐਸਐਚਓ ਹੁਣ ਲੰਘ ਕੇ ਆਇਆ ਤੇ ਹਾਲੇ ਤੱਕ ਉਹਦੇ ਤੇ ਕਾਰਵਾਈ ਨਹੀਂ ਕਰ ਰਿਹਾ।
ਨਹੀਂ, ਉਹਨਾਂ ਨੇ ਪੱਤਰਕਾਰਾਂ ਤੇ ਹਮਲਾ ਕਿਉਂ ਕੀਤਾ?
ਪਤਾ ਨਹੀਂ ਕਿਉਂ ਇਹ ਚੀਜ਼ ਆ ਨਾ, ਵੀਡੀਓਗ੍ਰਾਫੀ ਹੋ ਰਹੀ ਸੀ ਔਰ ਉਹ ਬੰਦਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਧਨਾੜ ਸਮਝਦਾ ਜੀ, ਉਹ ਬੰਦਾ ਫੇਮ ਭਾਲਦਾ।
ਹੁਣ ਪੁਲਿਸ ਪ੍ਰਸ਼ਾਸਨ ਵੀ ਆਇਆ, SHO ਸਾਹਿਬ ਕਹਿੰਦੇ ਆ ਤੁਹਾਨੂੰ ਕੰਪਰੋਮਾਈਜ਼ ਕਰਾ ਦਿੰਦੇ ਆ, ਤੁਸੀਂ ਧਰਨਾ ਲਾਇਆ, ਉਹ ਕਹਿੰਦੇ ਤੁਸੀਂ 10 15 20 ਬੰਦੇ ਜਿੰਨੇ ਮਰਜ਼ੀ ਲੈ ਕੇ ਥਾਣੇ ਆ ਜਾਓ, ਤੁਹਾਡੇ ਸਾਹਮਣੇ ਬਹਿ ਕੇ ਗੱਲਬਾਤ ਕਰਾ ਦਿੰਦੇ ਆ। ਕੀ ਤੁਸੀਂ ਉਹਨਾਂ ਦੀ ਗੱਲ ਮੰਨੋਗੇ? SHO ਸਾਹਿਬ ਦੀ ਗੱਲ ਨਾਲ ਸਹਿਮਤ ਹੋ? ਸਹਿਮਤ ਹੋ ਗੱਲ?
ਬਿਲਕੁਲ ਨਹੀਂ, ਉਹਨਾਂ ਉੱਪਰ ਕਾਰਵਾਈ ਕਰਨੀ ਚਾਹੀਦੀ ਸੀ।
ਕਿਆ ਕਾਰਵਾਈ ਕਿਹੋ ਜਿਹੀ ਭਾਲਦੇ ਸਰਪੰਚ ਸਾਹਿਬ?
ਕਾਰਵਾਈ ਦੇਖੋ, ਉਹ ਰਫਲਾਂ ਕੱਢ ਕੇ ਸਾਡੇ ਅੱਗੇ ਆ ਗਏ ਜੀ, ਡਾਂਗਾਂ ਤੱਕ ਮਾਰੀਆਂ ਉਹਨਾਂ ਨੇ। ਉਹਨਾਂ ਨੇ ਮੇਰੀ ਬੇਟੀ ਸਹਿਮੀ ਹੋਈ ਹੈ ਜੀ, 3 ਦਿਨ ਹੋ ਗਏ ਧਮਕੀਆਂ ਦੇ ਰਹੇ ਆ ਜੀ। SHO ਨੇ ਕੱਲ ਮੈਨੂੰ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਮੈਨੂੰ ਬੁਲਾ ਰਿਹਾ ਸੀ, ਤੁਹਾਡੇ ਤੇ ਦਰਖਾਸਤ ਆਈ ਹੈ। SHO ਨੇ ਮੈਨੂੰ ਤਾਂ ਲੱਗਦਾ ਕਹਿ ਕੇ ਦਰਖਾਸਤ ਦਵਾਈ ਹੋਣੀ ਆ। ਦੇਖੋ ਤੁਸੀਂ, ਇੱਕ ਸਰਪੰਚ ਕਾਰਵਾਈ ਵਾਸਤੇ ਦਰਖਾਸਤ ਦੇਣ ਗਿਆ, ਉਹਦੇ ਤੇ ਕਾਰਵਾਈ ਨਹੀਂ ਕੀਤੀ, ਉਹਨਾਂ ਦੀ ਕਾਰਵਾਈ ਤੇ ਕਹਿੰਦਾ ਤੁਹਾਨੂੰ ਬੁਲਾ ਰਹੇ ਆ ਜੀ। ਆਹ ਹਾਲਾਤ ਨੇ, ਆਹ ਹਾਲਾਤ ਆ ਦੇਖੋ ਤੁਸੀਂ।
ਧੱਕੇ ਮਾਰ ਕੇ ਦਰਖਾਸਤ ਹੀ ਉਲਟ ਸਾਡੇ ਤੇ ਦਿੱਤੀ ਗਈ ਆ, ਧੱਕੇ ਮਾਰ ਕੇ ਦਰਖਾਸਤ ਸਾਡੇ ਤੇ ਦਿੱਤੀ ਗਈ ਹੈ ਖਿਲਾਫ। ਪਹਿਲਾਂ ਧੱਕੇ ਮਾਰੇ ਇਹਨਾਂ ਨੂੰ ਪਰਸੋਂ, ਬਾਅਦ ਵਿੱਚ ਦਰਖਾਸਤ ਹੀ ਉਹ ਜਾ ਕੇ ਆਪ ਦੇ ਕੇ ਆਏ ਆ ਜੀ ਉੱਥੇ, ਠੀਕ ਆ। ਅੱਜ ਇਹਨਾਂ ਦੇ ਬਹੁਤ ਇਹਨਾਂ ਨੂੰ ਮਸਾਂ ਕੱਢ ਕੇ ਲੈ ਕੇ ਆਂਦਾ ਬਹੁਤ।
ਕਿਸ ਤਰ੍ਹਾਂ?
ਨਹੀਂ ਜੀ, ਆਪਾਂ ਆਏ ਆ ਨੇ ਵੀ ਪਹਿਲਾਂ ਉਹਨਾਂ ਨੂੰ ਸੱਦੋ ਤੇ ਫਿਰ ਮਗਰ ਆਪਣੇ ਜਾ ਵੜਨਗੇ।
ਤੂੰ ਜ਼ਮੀਨ ਦੀ ਗੱਲ ਕੀ?
ਪਹਿਲਾਂ ਤਾਂ ਇਹਨਾਂ ਨੇ ਐਂ ਕਿਹਾ, ਕਹਿੰਦੇ ਇਹਨਾਂ ਦੇ ਵਿਹੜੇ 'ਚ ਅਸੀਂ ਸਰਪੰਚੀ ਜਾਣ ਨਹੀਂ ਦੇਣੀ। ਜੇ ਹੁਣ ਸਰਪੰਚ ਬਣ ਗਏ ਤੇ ਉਹਦੇ ਦੇ ਖੱਤ ਪਏ ਵੇ। ਪਹਿਲਾਂ ਤਾਂ ਸਾਡਾ ਸੜਕ ਤੇ ਘਰ ਸਾਰੀ ਇਹਨਾਂ ਨੇ ਜ਼ਮੀਨ ਰੋਕ ਰੋਕ ਕੇ ਤਾਂ ਸਾਨੂੰ ਖੂੰਜੇ ਲਾਤਾ। ਹਜੇ ਜੇ ਇਹਨਾਂ ਨੇ, ਪੱਪੂ ਕਹਿੰਦੇ ਜਾ ਕੇ ਮੌਕਾ ਦੇਖ ਲਓ, ਸਾਰੇ ਸੜਕ ਰੋਕੀ ਵੀ ਹੈ ਇਹਨਾਂ ਦੀ।
ਇਹਨਾਂ ਨੇ ਰੋਕ ਲਈ ਜ਼ਮੀਨ?
ਜੇ ਕਹਿੰਦੇ ਮਿਹਨਤੀ ਕਰਾ ਲਓ, ਮਿਹਨਤੀ ਕਰਾ ਕੇ ਸੜਕ ਬਣਨ ਦੇਵਾਂਗੇ, ਕਹਿ ਦਿੰਦੇ ਅਸੀਂ ਮਿਹਨਤੀ ਕਰ
ਗੱਲ ਕਰਦਾ ਆ। ਹੁਣ ਤੁਸੀਂ ਇੰਨੇ ਵੀ ਸਹੀ ਨਹੀਂ ਰਹਿ ਗਏ ਵੀ ਤੁਸੀਂ ਜਾ ਕੇ ਕਿਸੇ ਪਿੰਡ 'ਚ ਵੜ ਜਾਓਗੇ। ਅੱਜ ਜਿਹੜਾ ਕੰਮ ਹੋਇਆ, ਲੋਕਤੰਤਰ ਦੇ ਚੌਥੇ ਥੰਮ ਤੇ ਹਮਲਾ ਹੋਇਆ। ਮੈਨੂੰ ਲੱਗਦਾ ਵੀ ਉਹ ਜਿਹੜੇ ਲੋਕ ਸੀ, ਜਦੋਂ ਹਮਲਾ ਕਰਦੇ ਆ, ਕੁੱਟਦੇ ਆ, ਮਾਰਦੇ ਆ, ਇਧਰਲੇ ਪਾਸੇ ਹੋ ਜਾਓ ਥੋੜਾ ਜਿਹਾ, ਜਦੋਂ ਕੁੱਟਦੇ ਆ, ਮਾਰਦੇ ਆ, ਲੋਕਾਂ ਨੂੰ ਕੁੱਟਦੇ ਆ, ਤਾਂ ਜਦੋਂ ਹੀ ਉਹਦੀ ਨਿਗਾਹ ਦੇ ਵਿੱਚ ਕੈਮਰਾਮੈਨ ਪੈਂਦੇ ਆ, ਪੱਤਰਕਾਰ ਪੈਂਦੇ ਆ, ਕੁਛ ਤਾਂ ਕੈਮਰਾਮੈਨ ਪੱਤਰਕਾਰ ਆ ਜਿਹੜੇ ਉਹ ਭੱਜ ਜਾਂਦੇ ਆ ਮੌਕੇ ਤੇ। ਮੈਂ ਨਾਂ ਨਹੀਂ ਲੈਣਾ ਚਾਹੂੰਗਾ, ਚਲੋ ਜਿਸ ਹਿਸਾਬ ਨਾਲ ਸਥਿਤੀ ਬਣਦੀ ਹੈ, ਪਰ ਜਦੋਂ ਮੈਂ ਰਹਿ ਜਾਂਦਾ ਤਾਂ ਸਾਡੇ ਕੈਮਰੇ ਤੇ ਹਮਲਾ ਕੀਤਾ ਜਾਂਦਾ, ਸਾਡੇ ਤੇ ਹਮਲਾ ਕੀਤਾ ਜਾਂਦਾ। ਫਿਰ ਅੰਦਰੋਂ ਇੱਕ ਬੇਬੇ ਬੋਲਦੀ ਆ, ਪਿਸਤੌਲ ਹੈਗਾ, ਲਿਆਓ ਇਹਨਾਂ ਨੂੰ ਤੇ ਭਜਾਓ ਇਹਨਾਂ ਵੀਡੀਓ ਵਾਲਿਆਂ ਨੂੰ। ਹੁਣ ਇੱਥੇ ਦੇਖਦੇ ਆ ਵੀ ਪ੍ਰਸ਼ਾਸਨ ਕੀ ਕਾਰਵਾਈ ਕਰਦਾ।
ਇੱਥੇ ਇਹ ਵੀ ਕਿਹਾ ਜਾ ਰਿਹਾ ਕਿ ਪੱਤਰਕਾਰਾਂ ਤੇ ਹਮਲਾ ਹੋਇਆ, ਪੱਤਰਕਾਰ ਲੋਕਤੰਤਰ ਦਾ ਚੌਥਾ ਥੰਮ ਦੱਸਿਆ ਜਾਂਦਾ, ਪੱਤਰਕਾਰ ਜਦੋਂ ਜਾਂਦੇ ਆ ਉਹਨਾਂ ਦੇ ਕੈਮਰੇ ਵੀ ਤੋੜ ਦਿੱਤੇ ਜਾਂਦੇ ਆ, ਉਹਨਾਂ ਨਾਲ ਹੱਥੋਂ ਪਾਈ ਵੀ ਹੁੰਦੇ ਆ। ਇੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਉਹਨਾਂ ਦੇ ਵੀ ਜਾਣਕਾਰੀ ਲਵਾਂਗੇ ਵੀ ਪੁਲਿਸ ਪ੍ਰਸ਼ਾਸਨ ਜਿਨ੍ਹਾਂ ਨੇ ਕੈਮਰੇ ਤੋੜੇ ਆ ਉਹਨਾਂ ਦੇ ਕਿੰਨੀ ਕੁ ਕਾਰਵਾਈ ਕਰ ਰਿਹਾ।
ਇਹ ਸਰ ਗੱਲ ਇਉਂ ਆ ਵੀ ਇਹ ਜਿਹੜਾ ਬਾਥਰੂਮ ਆ ਨਾ ਇਹਨਾਂ ਦਾ, ਲੈਟਰਿੰਗ ਵਾਲਾ ਪਾਣੀ ਆ, ਉਹ ਵੀ ਗਰੀਬਾਂ ਦੇ ਘਰਾਂ 'ਚ ਵਾੜਨਾ ਚਾਹੁੰਦੇ ਆ। ਜੀ। ਜੇ ਅਸੀਂ ਇਹ ਮੌਕਾ ਵਿਖਾਉਣਾ ਚਾਹੁੰਦੇ ਸੀ ਤਾਂ ਉਹ ਮੀਡੀਆ ਦੇ ਗਲ ਪਏ ਆ, ਕਿਉਂਕਿ ਮੀਡੀਆ ਨੂੰ ਇਸੇ ਕਾਰਨ ਗਲ ਪੈਣਾ ਪਿਆ ਇਹਨਾਂ ਨੂੰ, ਕਿਉਂਕਿ ਇਹ ਪੱਤਰਕਾਰ ਆ ਜਿਹੜੇ ਇਹ ਮੌਕਾ ਨਾ ਵਿਖਾਉਣ, ਸੱਚ ਨਾ ਵਿਖਾਉਣ, ਕਿਉਂਕਿ ਤੁਸੀਂ ਸੱਚ ਦਾ ਸੁਨੇਹਾ ਜਾਂ ਆਪਣਾ ਸੱਚ ਦੀ ਆਵਾਜ਼ ਜੇ ਪੜਤਾਲ ਜਿਹੜਾ ਕੈਮਰੇ ਤੁਹਾਡੇ ਇਹ ਲੋਕਾਂ ਤੱਕ ਆਵਾਜ਼ ਪਹੁੰਚਾਉਂਦੇ ਆ, ਤਾਂ ਕਿ ਸਾਡੇ ਨਾਲ ਜਿਹੜੇ ਮਜ਼ਦੂਰਾਂ ਨਾਲ ਇੰਨਾ ਧੱਕਾ ਹੋ ਰਿਹਾ ਕਿ ਇਹਨਾਂ ਦਾ ਲੈਟਰਿੰਗ ਵਾਲਾ ਪਾਣੀ ਆ ਉਹ ਵੀ ਸਾਡੇ ਘਰਾਂ 'ਚ। ਜੀ। ਜੇ ਤੁਸੀਂ ਵੇਖੋ ਪੂਰੀ ਜ਼ਿੰਦਗੀ ਦੇ ਵਿੱਚ ਚੜ੍ਹਦੇ ਵਾਲੇ ਪਾਸੇ ਨੂੰ ਕਦੇ ਜ਼ਿੰਦਗੀ 'ਚ ਪਾਣੀ ਗਿਆ? ਇਹਨਾਂ ਨੇ ਪਾਇਆ, ਜਿਹੜੀ ਅੱਜ ਮੇਨ ਗੱਲ ਹੋਈ ਆ।
ਉੱਥੇ ਸੜਕ ਬਣੀ ਆ ਸਾਡੇ ਉਹਦੇ ਵਿੱਚੋਂ ਪਾਈਪ ਦੱਬੇ ਵੇ ਐ।
ਹਾਂਜੀ।
ਦਾਣਾ ਮੰਡੀ ਦੇ ਆ ਪਾਣੀ ਇੱਧਰ ਛੱਪੜ ਵਾਸਤੇ ਉਹ ਇਹਨਾਂ ਨੇ ਜੀਸੀਬੀ ਲਿਆ ਕੇ ਉਹ ਪਾਈਪ ਪੱਟਤੇ, ਪਾਣੀ ਖਿੱਲਰ ਗਿਆ ਸਾਰੇ, ਪਾਣੀ ਸਾਰੇ ਖਿੱਲਰ ਗਿਆ।
ਜੀ,
ਗਲਤੀ ਇਹਨਾਂ ਦੀ, ਇਹਨਾਂ ਨੇ ਪਾਈਪ ਨਹੀਂ ਪੱਟਣੇ ਸੀਗੇ। ਹੁਣ ਦਾਣਾ ਮੰਡੀ 'ਚ ਪਾਣੀ ਛੱਡ ਦਿੰਦੇ ਆ ਸਾਰੇ ਇਕੱਠੇ ਹੋ ਕੇ।
ਤਾਰਾ ਜੀ ਉਹੀ ਵਿਖਾਉਣ ਲੱਗੇ ਸੀਗੇ ਜਿਹੜਾ ਉਹਨਾਂ ਦੇ ਬਾਰਮੂਰ ਦੀ ਨਾ ਕੋਈ 2 ਫੁੱਟ ਆ ਨਾ ਕੋਈ 3 ਫੁੱਟ, 1 ਫੁੱਟ ਦਾ ਫਾਸਲਾ ਜਿਹਦੇ ਵਿੱਚ ਸੀਵਰੇਜ ਦੇ ਵਿੱਚ ਇਹਨਾਂ ਦਾ ਪਾਣੀ ਪੈ ਸਕਦਾ, ਜਿਹਦੇ ਵਿੱਚੋਂ 1 ਫੁੱਟ ਦੇ ਵਿੱਚ ਪਾਣੀ ਪੈ ਸਕਦਾ। ਤੇ ਸਾਡੇ ਕੰਨੀ ਗਰੀਬ ਭਾਈਚਾਰੇ ਕੰਨੀ ਇਹ 500 ਗਜ ਲਗਾਏ ਆ ਉਧਰ ਨੂੰ 500 ਗਜ ਲਿਜਾ ਕੇ ਫੇਰ ਉੱਤੋਂ ਦੀ ਲਿਆ ਕੇ ਇਸ ਛੱਪੜ 'ਚ ਪਾਣੀ ਪਾਇਆ, ਜਿਹਦੇ ਵਿੱਚੋਂ ਸਾਡੇ ਗਰੀਬ ਭਾਈਚਾਰੇ ਕੰਨੀ ਤਾਂ ਇਹ ਸੱਤੋਂ ਪੁੱਠਾ ਲੈ ਜਾਂਦੇ ਆ, ਤੇ ਸਾਡੇ ਗਰੀਬ ਭਾਈਚਾਰੇ ਦਾ ਹੁੰਦਾ ਤਾਂ ਇਹਨਾਂ ਨੇ ਇੱਕ ਵੀ ਨਹੀਂ ਪੈਣ ਦੇਣਾ ਸੀਗਾ ਘਰ ਦਾ ਪਾਣੀ।
ਜੀ, ਜੀ ਜੀ।
ਇਹ ਇਹਨਾਂ ਜਦੋਂ ਬਿਲਕੁਲ ਮੌਜੂਦ ਸੀਗੇ, ਖੁਦ ਸਰਪੰਚ ਸਾਹਿਬ ਦੇ ਇੱਥੋਂ ਗਲਮਾ ਫੜਿਆ ਹੋਇਆ ਸੀਗਾ, ਤੇ ਮੈਂ ਗਮਦੂਰ ਸਿੰਘ ਦੇ ਮੁੰਡੇ ਨੂੰ, ਸਿਰਫ ਅਸੀਂ ਲੜਾਈ ਨਹੀਂ ਚਾਹੁੰਦੇ ਸੀ, ਮੈਂ ਉਹਨੂੰ ਇੱਥੋਂ ਫੜ ਕੇ ਪਿੱਛੇ ਕੀਤਾ।
ਜਦੋਂ ਹੱਥੋਂ ਪਾਈ ਹੁੰਦੇ ਆ, ਤੁਸੀਂ ਉੱਥੇ ਸੀਗੇ? ਜੀ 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 ਜੀ।
ਮੈਂ ਖੁਦ ਆਪਨੇ ਇਹਨਾਂ ਦੇ ਦੋ ਬੰਦਿਆਂ ਨੇ ਫੜਿਆ ਹੋਇਆ ਸੀਗਾ, ਇੱਕ ਤਾਂ ਗਮਦੂਰ ਸਿੰਘ ਦਾ ਬੇਟਾ ਸੀਗਾ, ਇੱਕ ਮੁੰਡਾ ਹੋਰ ਸੀਗਾ, ਉਹਦਾ ਮੈਂ ਨਾਮ ਨਹੀਂ ਜਾਣਦਾ।
ਜੀ ਇੱਕ ਮਿੰਟ ਗੱਲ ਕਰਦੇ ਆ, ਹੋਰ ਵੀ ਲੋਕ ਜੁੜੇ ਹੋਏ ਆ।
ਨਹੀਂ ਨਹੀਂ।
ਇੱਥੇ ਧਰਨਾ ਲੱਗ ਗਿਆ, ਸਰਪੰਚ ਪਿੰਡ ਚੰਦਭਾਨ ਦਾ ਮੌਕਾ ਵੇਖਣ ਗਿਆ ਸੀ ਗੰਦੇ ਪਾਣੀ ਦਾ ਨਾਲੇ ਦਾ, ਉੱਥੇ ਉਹਨਾਂ ਨੇ ਮੀਡੀਆ ਬੁਲਾਇਆ ਹੋਇਆ ਸੀ, ਪੱਤਰਕਾਰ ਸੱਦੇ ਹੋਏ ਸੀ, ਪੱਤਰਕਾਰਾਂ ਦੇ ਵੀ ਹਮਲਾ ਹੋਇਆ, ਸਰਪੰਚ ਤੇ ਵੀ ਹਮਲਾ ਹੋਇਆ, ਸਰਪੰਚ ਤੇ ਵੀ ਹੱਥੋਂ ਪਾਈ ਹੋਇਆ। ਹੋਰ ਗੱਲਬਾਤ ਕਰਾਂਗੇ, ਲੋਕ ਸਾਡੇ ਨਾਲ ਜੁੜੇ ਨੇ, ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ। ਕਾਰਵਾਈ ਹੋਊਗੀ
ਮੇਰੇ ਕੋਲ ਅਜੇ ਤੱਕ ਕਿਸੇ ਪੱਤਰਕਾਰ ਨੇ ਕੋਈ ਦਰਖਾਸਤ ਨਹੀਂ ਦਿੱਤੀ।
ਜੀ? ਜੇਕਰ ਉਹ ਦਰਖਾਸਤ ਦਿੰਦੇ ਆ ਫਿਰ?
ਦਰਖਾਸਤ ਫਿਰ ਜੋ ਮਤਲਬ ਕਿ ਵੈਰੀਫਾਈ ਕਰਾਂਗੇ, ਜੋ ਫੈਕਟਸ ਆਉਣਗੇ ਬਿਲਕੁਲ ਹੋਊਗੀ।
ਜੀ ਧੰਨਵਾਦ। ਇਹ ਕਹਿੰਦੇ ਜੇਕਰ ਪੱਤਰਕਾਰਾਂ ਵੱਲੋਂ ਸਾਨੂੰ ਦਰਖਾਸਤ ਦਿੱਤੀ ਜਾਂਦੀ ਹੈ, ਉਹਨਾਂ ਦੇ ਨਾਮ ਲਏ ਜਾਂਦੇ ਆ, ਤੇ ਜਿਹੜੀ ਕਾਰਵਾਈ ਹੈ ਪੁਲਿਸ ਵੱਲੋਂ ਉਹ ਪੂਰੀ ਕੀਤੀ ਜਾਊਗੀ। ਹੋਰ ਵੀ ਗੱਲਬਾਤ ਕਰਾਂਗੇ, ਲੋਕ ਜੁੜੇ ਹੋਏ ਨੇ, ਧਰਨਾ ਲੱਗਿਆ ਹੋਇਆ।
ਅਸੀਂ ਤਾਂ ਆਪਾਂ ਨੂੰ ਪਹਿਲਾਂ ਦਾ ਨਹੀਂ ਪਤਾ, ਠੀਕ ਆ ਜੀ, ਵੀ ਦਰਖਾਸਤ ਦਿੱਤੀ ਸੀ ਜਾਂ ਨਹੀਂ। ਆਪਾਂ ਨੂੰ ਸਰਪੰਚ ਨੇ ਸੱਦਿਆ ਅੱਜ। ਆਪਾਂ ਚਲੋ ਬਹੁਤ ਪਿੰਡ ਦੇ ਸਾਰੇ ਬੰਦੇ ਸੀ, ਠੀਕ ਆ, ਮੈਂਬਰ ਵੀ ਸੀਗੇ ਨਾਲ ਹੀ। ਫਿਲਹਾਲ ਤਾਂ ਉਹਨੇ ਪੱਤਰਕਾਰ ਬੁਲਾਏ ਸੀਗੇ ਵੀ ਮੌਕਾ ਦਿਖਾਉਣਾ ਸੀ, ਠੀਕ ਆ ਜੀ। ਚਲੋ ਉਧਰਲੀ ਲੈ ਕੇ ਉਹਨੇ ਸਾਰੀ ਵੀਡੀਓ ਬਣਾਈ, ਠੀਕ ਆ, ਜਿੱਥੋਂ ਦੀ, ਪਰ ਜਿੱਥੋਂ ਦੀ ਹੁਣ ਵੀ ਖਾਲਾ ਕੱਢਣਾਗਾ ਉੱਥੇ ਉਹਨੇ ਪਹਿਲਾਂ ਲੋਕ ਟਾਇਲ ਲਾਈ ਹੋਈ ਆ, ਠੀਕ ਆ। ਤੇ ਗੱਲਬਾਤ ਤਾਂ ਕੋਈ ਹੋਈ ਨਹੀਂ ਸਾਡੇ ਨਾਲ, ਤਾਂ ਕੋਈ ਗੱਲਬਾਤ ਨਹੀਂ। ਅਸੀਂ ਘੱਟੋ ਘੱਟ ਸੀਗੇ 50-60 ਜਣੇ ਹੋਵਾਂਗੇ, ਠੀਕ ਆ ਜੀ। ਤੇ ਉਹਨਾਂ ਦੇ ਮੁੰਡੇ ਨੇ ਸਿੱਧਾ ਆ ਕੇ ਬਸ ਲੜਨਾ ਸ਼ੁਰੂ ਕਰਤਾ ਤੇ ਕੈਮਰਾਮੈਨ ਦਾ ਕੈਮਰਾ ਵੀ ਭੰਨਤਾ ਜੀ, ਠੀਕ ਆ। ਹਾਂ, ਉਹਨਾਂ ਨੇ ਸਾਰਿਆਂ ਨੇ ਧੱਕੇ ਮਾਰੇ, ਹਾਂ, ਤੇ ਬੰਦੇ ਦਾ ਸੱਟਾਂ ਹੀ ਵੱਜ ਗਈਆਂ, ਇਹ ਬੰਦੇ ਦੀ ਪੱਗ ਲੈ ਗਈ, ਠੀਕ ਆ ਜੀ। ਹਾਂ, ਬਸ ਐਦਾਂ ਉਹਨੇ ਸ਼ਰੇਆਮ ਗੁੰਡਾਗਰਦੀ ਕੀਤੀ।
ਹਾਂਜੀ
ਇਸ ਹਿਸਾਬ ਨਾਲ ਉਹਨੇ ਸਾਨੂੰ ਪਿੰਡ 'ਚ ਨਹੀਂ ਰਹਿਣ ਦੇਣਾ ਕੱਲ੍ਹ ਨੂੰ ਤਾਂ ਫਿਰ।
ਵੀਰ ਜੀ, ਪੱਗ ਲਈ ਐ, ਸੱਟਾਂ ਵੀ ਵੱਜੀਆਂ।
ਨਾਲੇ ਪਿੰਡ ਸਰਪੰਚ ਦੀ ਕੋਈ ਇੱਜ਼ਤ ਨਹੀਂ ਫਿਰ ਇਸ ਹਿਸਾਬ ਨਾਲ ਪਿੰਡ 'ਚ। ਹਾਂ, ਪਿੰਡ ਦਾ ਮੋਹਤਬਾਰ ਬੰਦਾ ਗਾ ਉਹ।
ਚਲੋ
ਜੇ ਇਸ ਕਾਰਵਾਈ ਸਾਡੇ ਵੱਲੋਂ ਹੁੰਦੀ ਤਾਂ ਸਾਨੂੰ ਪੁਲਿਸ ਲੈ ਜਾਂਦੀ ਚੱਕ ਕੇ।
ਹਾਂ ਆਹੋ, ਹਾਂ,
ਜੀ।
ਜੇ ਇਹ ਕਾਰਵਾਈ ਸੀ ਅਸੀਂ ਮਾਰਦੇ ਜਾਂਦੇ ਸੱਟਾਂ ਮਾਰਦੇ, ਸਾਨੂੰ ਪੁਲਿਸ ਲੈ ਜਾਂਦੀ ਚੱਕ ਕੇ,
ਜਿਹੀ ਕਾਰਵਾਈ ਅਸੀਂ ਕੀਤੀ ਹੁੰਦੀ ਸਾਨੂੰ ਪੁਲਿਸ ਨੇ ਸਾਨੂੰ ਅੰਦਰ ਮਾਰਨਾ ਸੀ ਚੱਕ ਕੇ। ਹਾਂ।
ਤੇ ਹੁਣ ਉਹਨੂੰ ਲੈ ਕੇ ਨਹੀਂ ਜਾਂਦੇ।
ਹੁਣ ਨੂੰ ਆਪਾਂ ਨੂੰ ਤਾਂ ਕਰ ਦੇਣਾ ਹਿਸਾਬ ਚ ਉਹਨਾਂ ਨੇ ਆਪਣੇ ਤਾਂ।
ਅਸੀਂ ਤਾਂ ਇਹੀ ਕਹਿੰਦੇ ਉਹਨੂੰ
ਜੇਕਰ ਇਹੀ ਕੰਮ ਜੇਕਰ ਐਸੀ ਭਾਈਚਾਰੇ ਨੇ ਉਹਨਾਂ ਦੇ ਮਾਰਗਾ ਹੋਣਾ ਤੇ ਹੁਣ ਨੂੰ ਐਸੀ ਭਾਈਚਾਰੇ ਦਾ ਤੂਤਲਾ ਕੱਢਿਆ ਹੋਣਾ
ਸਰ, ਸਾਡੀ ਇਹੀ ਬੇਨਤੀ ਆ, ਹੁਣ ਉਹਨਾਂ ਨੂੰ ਚੱਕਿਆ ਜਾਵੇ, ਪੁਲਿਸ ਵੱਲੋਂ ਚੱਕਿਆ ਜਾਵੇ। ਨਾ ਤਾਂ ਕੋਈ ਪੱਤਰਕਾਰ ਦੀ ਕੋਈ ਵੀ ਇੱਜ਼ਤ ਮੰਨੀ ਗਈ ਹੈਗੀ ਇੱਥੇ ਜੀ, ਤੇ ਨਾ ਸਰਪੰਚ ਦੀ ਮੰਨੀ ਗਈ ਹੈਗੀ ਇੱਜ਼ਤ। ਸਿਰਫ ਉਹਨੇ ਬੰਦੂਕ ਕੱਢ ਕੇ ਲਿਆਂਦੇ, ਪਿਸਤੌਲ ਕੱਢ ਕੇ ਲਿਆਂਦੇ ਆ, ਬਾਹਾਂ ਭੰਨ ਦਿੱਤੀਆਂ ਜੀ।
ਤੇ ਪੁਲਿਸ ਨੇ ਆ ਕੇ ਕਿਸੇ ਬੰਦੇ ਨੂੰ ਚੱਕਿਆ ਜੀ ਆ ਕੇ? ਜੇ ਗਰੀਬ ਗਰੀਬ ਨੇ ਇਹ ਡਾਂਗਾ ਸੋਟੀ ਚਲਾਈ ਹੁੰਦੀ ਨਾ, ਹੁਣ ਨੂੰ ਪੁਲਿਸ ਨੇ ਚੱਕਿਆ ਹੁੰਦਾ ਜੀ ਇਹ।
ਪੁਲਿਸ ਕਹਿੰਦੀ ਦਰਖਾਸਤ ਦਿਓ, ਅਸੀਂ ਕਾਰਵਾਈ ਕਰਾਂਗੇ।
ਨਹੀਂ ਜੀ, ਜਿੰਨਾ ਚਿਰ ਵੀ ਜੇ ਕੋਈ ਕਤਲ ਹੋ ਜਾਂਦਾ ਤੇ ਫੇਰ ਚੱਕਣਗੇ ਹੀ
ਕੋਈ ਦਰਖਾਸਤ ਨਹੀਂ ਜੀ, ਜਦੋਂ ਸਾਰਾ ਕੁਝ ਹੀ ਦੇਖ ਲਿਆ।
ਉਹ ਤਾਂ ਬਾਅਦ ਚ ਵੀ ਦਰਖਾਸਤ ਹੀ ਹੋਣੀ ਸੀ।
ਆ ਕੇ, ਬਾਅਦ ਚ ਵੀ ਦਰਖਾਸਤ ਹੀ
ਹਾਂ, ਉਹ ਤਾਂ ਬੰਦਾ
ਆਹ
ਆ ਜੀ।
ਮਾਰ ਕੇ ਬਹਿ ਜਾਣਗੇ।
ਦਰਖਾਸਤ ਹੀ ਆ ਜੀ।
ਉਹਦਾ ਅੰਦਰ ਵੜ ਕੇ ਪੈਸੇ ਲਿਆਏ, ਕਾਰਵਾਈ ਕਰਦੇ ਨਹੀਂ ਕਰਨ, ਉਹਨਾਂ ਨੂੰ ਸੱਦਣ, ਬਰਾਬਰ ਪਰਚਾ ਪਾਉਣ।
ਕੌਣ ਪੈਸੇ ਲਿਆਇਆ?
ਉਹ ਲੈ ਕੇ ਆਏ ਆ ਜਿਹੜੇ ਪੁਲਿਸ ਵਾਲੇ, ਹੋਰ ਕੌਣ ਲੈ ਕੇ ਆਇਆ?
ਤੁਸੀਂ ਐਵੇਂ ਦੋਸ਼ ਲਾ ਰਹੇ ਹੋ, ਵੇਖਿਆ ਆਪ?
ਐਵੇਂ ਕੁ ਫਿਰ ਉਹਨਾਂ ਨੂੰ ਸੱਦਣ, ਪਰਚਾ ਪਾਉਣ ਉਹਨਾਂ ਤੇ, ਪਰਚਾ ਪਾਉਣ ਉਹਨਾਂ ਤੇ।
ਨਹੀਂ, ਤੁਸੀਂ ਆਦੇ ਸੁਣੀ ਸੁਣਾਈ ਗੱਲ ਕਰਦੇ ਹੋ, ਤੁਸੀਂ ਵੇਖਿਆ ਵੀ ਪੁਲਿਸ ਪੈਸੇ ਲਿਆਈ?
ਸੁਣੇ ਫਿਰ ਪਰਚਾ ਪਾਉਣ ਉਹਨਾਂ ਦੀ ਕਾਹਤੋਂ ਕਰਦੇ ਆ? ਪਰਚਾ ਪਾਉਣ ਉਹਨਾਂ ਤੇ, ਬਰਾਬਰ ਧਰਨਾ ਚੱਕ ਦਿਆਂਗੇ ਉਹਦੀ।
ਸਰ, ਹੁਣ ਥਾਣੇ 'ਚ ਜਾ ਕੇ ਰਾਊਟਰ ਕਰਾਈ ਜਾਊਗੀ, ਜਦੋਂ ਸਾਰਾ ਕੁਝ ਦੇਖਿਆ ਹੀ ਗਿਆ, ਕੈਮਰੇਮੈਨ ਵਾਲਿਆਂ ਨੇ ਵੀ ਸਾਰਾ ਕੁਝ ਦੇਖ ਲਿਆਗਾ, ਤੇ ਹਲੇ ਕੋਈ ਕਾਰਵਾਈ ਕਰਨ ਵਾਲੀ, ਹਲੇ ਉੱਥੇ ਜਾ ਕੇ ਰਾਊਟਰ ਦਿੱਗੇ ਜੀ।
ਪਿੰਡ ਚੰਦਭਾਨ ਦੇ ਸਰਪੰਚ ਵੱਲੋਂ ਕਿਹਾ ਜਾਂਦਾ ਕਿ ਮੇਰੇ ਉੱਤੇ ਇੱਕ ਪਰਿਵਾਰ ਨੇ, ਜ਼ਿਮੀਂਦਾਰ ਨੇ ਹਮਲਾ ਕੀਤਾ। ਉੱਥੇ ਮੀਡੀਆ ਕਵਰੇਜ ਕਰਨ ਪਹੁੰਚਿਆ ਸੀ, ਉਹਨਾਂ ਦੇ ਕੈਮਰੇ ਤੋੜ ਦਿੱਤੇ ਗਏ ਆ। ਉਹ ਪਰਿਵਾਰ ਉਸ ਜਗ੍ਹਾ ਤੇ ਅਸੀਂ ਖੜੇ ਆ ਜਿਸ ਪਰਿਵਾਰ ਤੇ ਦੋਸ਼ ਲਾਏ ਜਾ ਰਹੇ ਆ ਕਿ ਸਾਡੇ ਤੇ ਹਮਲਾ ਕੀਤਾ। ਉਹ ਪਰਿਵਾਰ ਹੈ, ਸਾਡੇ ਨਾਲ ਬਾਈ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਨਾਮ ਕੀ ਆਪਣਾ?
ਮੇਰਾ ਨਾਮ ਗਮਦੂਰ ਸਿੰਘ ਬਰਾੜ ਜੀ।
ਹਾਂ ਗਮਦੂਰ ਸਿੰਘ ਜੀ, ਤੁਹਾਡੇ ਤੇ ਪਿੰਡ ਦੇ ਸਰਪੰਚ ਵੱਲੋਂ, ਮੌਜੂਦਾ ਵੱਲੋਂ ਐਲੀਗੇਸ਼ਨ ਲਾਏ ਜਾ ਰਹੇ ਨੇ ਕਿ ਇੱਕ ਪਾਣੀ ਨੂੰ ਲੈ ਕੇ ਕੁਝ ਰੌਲਾ ਸੀ, ਉਹ ਇੱਥੇ ਮੌਕਾ ਵੇਖਣ ਆਏ ਆ, ਤੁਸੀਂ ਉਹਨਾਂ ਤੇ ਹਮਲਾ ਕੀਤਾ। ਇੱਕ ਪੱਤਰਕਾਰ ਵੀ ਕਵਰੇਜ ਕਰਨ ਪਹੁੰਚਦੇ ਆ, ਉਹਨਾਂ ਦੇ ਵੀ ਕੈਮਰੇ ਭੰਨ ਤੋੜ ਦਿੱਤੇ ਗਏ ਆ।
ਉਹ ਇਹ ਹੈ ਜੀ, ਪਹਿਲੀ ਗੱਲ ਤਾਂ ਉਹ ਸਰਪੰਚ ਨਹੀਂ ਜਿਹੜਾ ਆਪਦੇ ਆਪ ਨੂੰ ਸਰਪੰਚ ਕੁਹਾ ਰਿਹਾ।
ਜੀ।
ਸਾਡੇ ਪਿੰਡ ਲੇਡੀਜ਼ ਸਰਪੰਚ ਆ, ਉਹ ਜੈਂਟਸ ਆ, ਉਹ ਸਰਪੰਚ ਕਿਵੇਂ ਆ? ਸਾਨੂੰ ਇਸ ਗੱਲ ਦੀ ਸਮਝ ਨਹੀਂ ਆਈ ਅਜੇ ਤੱਕ ਵੀ ਉਹ ਸਰਪੰਚ ਆਪਦੇ ਆਪ ਨੂੰ ਕਿਵੇਂ ਕਹਿ ਰਿਹਾ।
ਜੀ ਜੀ
ਉਹ ਸਰਪੰਚ ਹੀ ਨਹੀਂ, ਉਹ ਇੱਕ ਮਾਲੀ ਦਾ ਮੁੰਡਾ, ਠੀਕ ਆ, ਤੇ ਕੁਲਦੀਪ ਉਹਦਾ ਨਾਂ, ਪੱਤਰਕਾਰੀ ਕਰਦਾ, ਬਲੈਕਮੇਲਰ ਬੰਦਾ, ਸਮਝੇ?
ਜੀ ਜੀ
ਕੋਈ ਉਹ ਸਰਪੰਚ ਨਹੀਂ। ਉਹ ਪਹਿਲਾਂ ਵੀ ਐਸਡੀਐਮ ਸਾਹਿਬ ਨੂੰ ਵੀ ਇੱਕ ਦਿਨ ਰੋਹ ਮਾਰਿਆ ਆ, ਡੀਸੀ ਸਾਹਿਬ ਦੇ ਵੀ ਗਿਆ ਸੀ ਮੈਂ ਸਰਪੰਚ ਆ। ਮੈਨੂੰ ਤਾਂ ਪ੍ਰਸ਼ਾਸਨ ਦੀ ਸਮਝ ਨਹੀਂ ਆਉਂਦੀ ਉਹਨੂੰ ਸਰਪੰਚ ਕਿਵੇਂ ਮੰਨ ਰਹੇ ਆ।
ਜੀ।
ਦੂਜੀ ਗੱਲ, ਉਸ ਵਕਤ ਜਿਸ ਵਕਤ ਉਹ ਆ ਰਿਹਾ, ਕੋਈ ਸਾਡਾ ਇੱਥੇ ਕੋਈ ਕਿਸੇ ਕਿਸਮ ਦਾ ਕੋਈ ਵੀ ਰੌਲਾ ਨਹੀਂ ਸਾਡੇ, ਨਾ ਕੋਈ ਪਾਣੀ ਦਾ ਰੌਲਾ, ਨਾ ਕੋਈ ਨਾਲੀ ਦਾ ਰੌਲਾ, ਨਾ ਕੋਈ ਖਾਲੇ ਦਾ ਰੌਲਾ।
ਇੱਧਰ ਉਹ ਪਿੱਛੇ ਤੁਹਾਡੇ ਕੋਲ
3 ਦਿਨ ਪਹਿਲਾਂ ਪਿਛਲੇ ਪਾਸੇ, ਸਾਡੇ ਮਕਾਨ ਤੋਂ ਪਿਛਲੇ ਪਾਸੇ ਇੱਕ ਪਾਈਪ ਜਾਂਦੇ ਆ ਛੱਪੜ ਨੂੰ, ਉਹਨਾਂ ਦੇ ਵਿੱਚ ਇੱਕ ਨਾਲੀ ਪੱਟੀ ਵੀ ਆ, ਨਾਲੀ ਪੈਂਦੀ ਆ। ਉਹ ਨਾਲੀ ਦਾ ਪਾਣੀ, 10 ਘਰਾਂ ਦਾ ਪਾਣੀ ਉਹ ਨਾਲੀ 'ਚ ਜਾ ਕੇ ਪੈਂਦਾ।
ਜੀ।
ਇਹਨੇ ਨਾਲੀ ਉਹ ਉੱਥੋਂ ਅੱਗੋਂ ਆਪਦੇ ਬਾਰ ਤੋਂ ਪਿੱਛੇ ਬੰਦ ਕਰਤੀ। ਉਹਦਾ ਸਕਾ ਚਾਚਾ ਆ, ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ। ਇਹਦੇ ਬਾਰ 'ਚ ਸਾਰਾ ਪਾਣੀ ਖੜਾ ਗਰੀਬ ਬੰਦੇ ਦੇ, ਇਹਦੇ ਗਰੀਬ ਬੰਦੇ ਦੇ ਬਾਰ 'ਚ ਸਾਰਾ ਪਾਣੀ ਖੜਾ।
ਸੋਚ ਰਹੇ ਕਿ ਤੁਸੀਂ ਪਿੱਛੇ ਨੂੰ ਅੱਗੇ ਆਓ ਬਾਪੂ, ਅੱਗੇ ਆਓ।
ਸਿਰਫ ਅਸੀਂ ਉੱਥੇ ਜਾ ਕੇ ਇਹ ਗੱਲ ਕੀਤੀ ਵੀ ਇਹ ਭਾਈ ਪਾਣੀ ਪਹਿਲਾਂ ਵੀ ਪਾਈਪਾਂ 'ਚ ਪੈਂਦਾ ਸੀ, ਜੇ ਇਹਦੀ ਪਾਈਪ ਖਰਾਬ ਹੋ ਗਈ ਤੇ ਇਹਨੂੰ ਇਹਨਾਂ ਪਾਈਪਾਂ 'ਚ ਹੀ ਪਾ ਦਿਓ। ਸਾਡੀ ਉੱਥੇ ਸਾਡਾ ਤਾਂ ਇਹੀ ਇੰਨੀ ਗੱਲ ਹੀ ਹੋਈ ਆ। ਉਦੋਂ ਬਾਅਦ ਜੀ ਇਹ ਉੱਥੇ 10-12 ਗੁੰਡੇ ਲੈ ਕੇ ਅੱਜ ਦੀ ਤਰ੍ਹਾਂ ਹੀ ਤੇ ਉੱਥੇ ਆ ਕੇ ਕਹਿੰਦਾ ਵੀ ਤੁਹਾਨੂੰ ਕਿਹਨੇ ਕਿਹਾ ਇੱਥੇ ਪਾਣੀ ਪਾਉਣ ਨੂੰ?
ਇਹਨਾਂ ਦੇ ਗਲ ਪੈਂਦਾ ਸੀ। ਚਲੋ ਮੈਂ ਉੱਥੋਂ ਵਾਪਸ ਆ ਗਿਆ। ਵਾਪਸ ਆ ਕੇ ਅਸੀਂ ਐਪਲੀਕੇਸ਼ਨ ਲਿਖ ਕੇ SHO ਸਾਹਿਬ ਦੇ ਦੇ ਆਂਦੀ, ਸਾਰੇ ਬੰਦਿਆਂ ਦੇ ਸਾਈਨ ਕਰਤੇ ਵੀ ਸਾਡੀ ਨਾਲੀ ਦਾ ਪਾਣੀ ਹੈ ਜੀ, ਬਾਹਰ ਡੁੱਲੀ ਜਾਂਦਾ, ਜਾ ਕੇ ਚੈੱਕ ਕਰੋ, ਮੌਕਾ ਦੇਖ ਕੇ ਸਾਡਾ ਪਾਓ। BDO ਸਾਹਿਬ ਦੇ ਵੀ ਐਪਲੀਕੇਸ਼ਨ ਲਾਤੀ ਕੱਲ ਦੀ ਤਰੀਕ 'ਚ।
ਜੀ ਜੀ।
ਉਹਨਾਂ ਨੇ ਸਾਨੂੰ ਅੱਜ ਦਾ ਸਮਾਂ ਦਿੱਤਾ। SHO ਸਾਹਿਬ ਕਹਿੰਦੇ ਮੈਂ ਆਉਂਗਾ, BDO ਸਾਹਿਬ ਕਹਿੰਦੇ ਮੈਂ ਪਰਸੋਂ ਆਉਂਗਾ, ਆ ਕੇ ਮੈਂ ਜਿਵੇਂ ਮਰਜ਼ੀ ਹੋਵੇ ਨਾਲੀ ਪਾ ਕੇ ਜਾਊਂਗਾ।
ਜੀ।
ਐਦੂ ਬਿਨਾ ਕੋਈ ਗੱਲ ਨਹੀਂ। ਜਦੋਂ ਇਹ ਆਉਂਦੇ ਆ, ਮੈਂ ਗੁਰਦੁਆਰਾ ਸਾਹਿਬ 'ਚ ਆ, ਜੈਤੋ ਗੰਗਸਰ ਅਖੰਡ ਪਾਠ ਸਾਹਿਬ ਦਾ ਭੋਗ ਪੈ ਰਿਹਾ, ਮੈਨੂੰ ਤਾਂ ਮਗਰ ਫੋਨ ਗਿਆ ਉੱਥੇ। ਇਹ 150-200 ਬੰਦਾ ਲੈ ਕੇ ਚਿੱਟੇ ਦਾ ਇਹ ਕੰਮ ਕਰਦਾ, ਚਿੱਟਾ ਖਵਾ ਕੇ ਬੰਦਿਆਂ ਨੂੰ ਸਾਡੇ ਬਾਰ ਚ ਲੈ ਆਇਆ 150 ਬੰਦਾ। ਸਾਡੀਆਂ ਲੇਡੀਜ਼ ਨੇ ਆ ਕੇ ਜਦੋਂ ਦੇਖਿਆ ਇਹ ਮੇਰਾ ਨਿੱਜੀ ਘਰ ਆ, ਇਹਦੀ ਜੇ ਇਹਨੇ ਵੀਡੀਓ ਕਿਵੇਂ ਬਣਾ ਸਕਦਾ ਇਹ ਬਿਨਾਂ ਪਰਮਿਸ਼ਨ ਤੋਂ? ਜਾਂ ਕੋਈ ਵੀ ਪੱਤਰਕਾਰ ਜਿਹੜਾ ਕਹਿ ਰਿਹਾ ਮੈਂ ਆਪਦੇ ਆਪ ਨੂੰ ਪੱਤਰਕਾਰ ਆ, ਉਹ ਮੇਰੇ ਘਰ ਦੀ ਵੀਡੀਓ ਬਣਾ ਸਕਦਾ ਬਿਨਾਂ ਮੇਰੀ ਪਰਮਿਸ਼ਨ ਤੋਂ? ਇਹ ਕਿਹੜਾ ਪਬਲਿਕ ਪਲੇਸ ਆ?
ਵੀਡੀਓ ਨਹੀਂ ਬਣਾ, ਮੈਂ ਤੁਹਾਡੇ ਨਾਲ ਹਰੇਕ ਗੱਲ ਨਾਲ ਐਗਰੀ ਹਾਂ, ਵੀਡੀਓ ਨਹੀਂ ਬਣਾ ਸਕਦਾ, ਤੁਹਾਡੀ ਆਪਦੀ ਪਰਸਨਲ ਪ੍ਰਾਪਰਟੀ ਹੈ।
ਸਾਡੀ ਬੇਇੱਜ਼ਤੀ ਕਰ ਰਹੇ।
ਉਹ ਅੱਛਾ ਵੀਡੀਓ ਬਣਾ ਰਿਹਾ, ਉਹਨੂੰ ਆਪਾਂ ਗਾਈਡ ਵਿਹਾਰ ਵੀ ਕਰ ਸਕਦੇ ਹਾਂ, ਬ੍ਰਦਰ ਇਦਾਂ ਵੀਡੀਓ ਨਾ ਬਣਾਓ।
ਸੁਣੋ, ਲੇਡੀਜ਼ ਨੇ ਉਹਨਾਂ ਨੂੰ ਇਹ ਗੱਲ, ਲੇਡੀਜ਼ ਬਾਹਰ ਆਈਆਂ, ਉਹਨਾਂ ਨੇ ਆ ਕੇ ਉਹ ਲੇਡੀਜ਼ ਨੂੰ ਬੋਲਣਾ ਇਹਨੇ ਸ਼ੁਰੂ ਕਰਤਾ।
ਕਿਨੇ? ਸਰਪੰਚ
ਇਹਨੇ ਆਹ ਜਿਹੜਾ ਕੁਲਦੀਪ ਇਹਨੂੰ ਸਰਪੰਚ ਤੁਸੀਂ ਕਿਉਂ ਕਹਿ ਰਹੇ ਆ ਯਾਰ?
ਜੀ।
ਕੁਲਦੀਪ ਆ ਇਹ ਸਾਡੇ ਪਿੰਡ ਦਾ ਸੜਿਆ ਬੰਦਾ, ਇਹ ਕੁਲਵੰਤ ਇਹ ਸਰਪੰਚ ਆ। ਇਹ ਸਰਪੰਚ ਨੂੰ ਕਿਹਨੇ ਚੁਣਿਆ? ਕਿੱਥੇ ਇਹਦੇ ਕੋਲੇ ਪਾਵਰ? ਜੇ ਮੇਰੇ ਘਰ ਵਾਲੀ ਥਾਣੇਦਾਰ ਲੱਗੀ, ਮੈਂ ਥਾਣੇਦਾਰ ਆ। ਜੇ ਮੈਂ ਡੀਸੀ ਲੱਗਾ, ਮੇਰੇ ਬੱਚੇ ਡੀਸੀ ਲੱਗੇ। ਇਹਨੂੰ ਤੂੰ ਇਹ ਇਹਦੇ ਕੋਲੇ ਕੀ ਸਰਪੰਚ ਦੀ ਅਥਾਰਟੀ ਆ? ਫਿਰ ਇਹ ਆ ਕੇ ਮੇਰੇ ਬਾਰ 'ਚ ਕੋਈ ਮੈਨੂੰ ਸਰਪੰਚ ਨੇ ਸੱਦਿਆ, ਕੋਈ ਮੈਨੂੰ ਪੰਚਾਇਤ ਨੇ, ਸਾਡੇ ਪਿੰਡ ਦੀ ਪੰਚਾਇਤ ਸੱਦੋ, ਪੰਚਾਇਤ ਨੂੰ ਪੁੱਛੋ ਕੀ ਰੌਲਾ। ਪੰਚਾਇਤ ਦੇ 8 ਮੈਂਬਰ ਆ, 10 ਮੈਂਬਰ ਆ, ਕੋਈ ਮੈਂਬਰ ਇੱਕ ਕਵੇ ਕੋਠਿਆਂ ਵਾਲੀ ਪੰਚਾਇਤ ਸੱਦੋ, ਕੋਈ ਇੱਕ ਸਿੰਗਲ ਬੰਦਾ ਕਵੇ ਸਾਡਾ ਕੋਈ ਰੌਲਾ।
ਜਦੋਂ ਇਹ ਰੌਲਾ ਪੈਂਦਾ ਉਹਦੇ ਵਿੱਚ ਨਹੀਂ ਨਹੀਂ, ਕੋਈ ਮੈਂਬਰ ਵੀ ਮੌਜੂਦ ਸੀਗੀ?
ਇਹ ਗੁੰਡਾਗਰਦੀ ਕਰਦਾ। ਕੋਈ ਮੈਂਬਰ ਨਹੀਂ ਸੀ, ਕੋਈ ਮੈਂਬਰ ਨਹੀਂ ਸੀ ਇਹਦੇ ਨਾਲ। ਸਾਰੇ ਗੁੰਡੇ ਇਕੱਠੇ ਕਰਕੇ ਲੈ ਕੇ ਆਇਆ, ਨਸ਼ਾ ਕਰਦਾ, ਚਿੱਟੇ ਤੇ ਡੱਕੇ ਵੇ ਬੰਦੇ ਆ। ਸਾਡੇ ਘਰੇ ਆ ਕੇ ਐਂਟਰ ਕਰੀ ਇਹਨਾਂ ਨੇ, ਇੱਥੇ ਆ ਕੇ ਇਹਨਾਂ ਨੇ ਬਦਮਾਸ਼ੀ ਕੀਤੀ, ਗਾਲਾਂ ਦਿੱਤੀਆਂ। ਉਹ ਬੱਚੇ ਘਰੇ ਸੀ, ਉਹਨਾਂ ਨੂੰ ਗਲ ਪੈ ਗਏ, ਮਾਰਨ ਗਏ ਆ। ਤਿੰਨ ਬੰਦਿਆਂ ਦੇ ਸਾਡੇ ਸੱਟਾਂ ਵੱਜੀਆਂ ਹਸਪਤਾਲ ਆ। ਹੋਰ ਦੱਸੋ।
ਜੀ ਨਹੀਂ ਨਹੀਂ, ਮੈਂ ਤਾਂ ਇਹੀ ਗੱਲ
ਉਦੋਂ ਬਾਅਦ ਇਹਨੇ ਧਰਨਾ ਦੇ ਕੇ ਹੁਣ ਇਹ ਵਿਖਾਉਂਦਾ, ਲੋਕਾਂ 'ਚ ਡਿਸਪਿਊਟ ਪਾਉਣਾ ਚਾਹੁੰਦਾ ਵੀ ਇਹ ਐਸਸੀ ਆ ਜੀ, ਅਸੀਂ ਸਾਨੂੰ ਜੱਟ ਸਰਪੰਚੀ ਨਹੀਂ ਕਰਨ ਦਿੰਦੇ। ਆਹ ਚੀਜ਼ ਵਿਖਾਉਣੀ ਚਾਹੁੰਦਾ ਇਹ।
ਨਹੀਂ ਕੁਝ ਬੰਦੇ ਨਹੀਂ, ਕੁਝ ਬੰਦੇ ਦੇ ਪੱਗਾਂ ਵੀ ਲਹੀਆਂ ਗਈਆਂ।
ਇਹਦਾ ਮੁੱਦਾ ਬਣਾ ਰਿਹਾ। ਸਾਡੇ ਪਿੰਡ ਚੋਂ 10 ਬੰਦਿਆਂ ਨੂੰ ਵੀ ਪੁੱਛੋ ਵੀ ਸਾਡੀ ਕੀ ਗਲਤੀ ਆ।
ਨਹੀਂ ਉਹ ਨਹੀਂ, ਕੁਝ ਬੰਦੇ ਪੱਗਾਂ ਵੀ ਲਹੀਆਂ।
ਲੱਥੀਆਂ ਜੀ, ਸਾਡੇ ਬੰਦੇ ਦੇ ਸੱਟਾਂ ਹੀ ਮਾਰ ਗਏ ਜੀ, ਪੱਗਾਂ ਕੀ ਲੱਥੀਆਂ, ਘਰੇ ਆ ਕੇ ਸੱਟਾਂ ਮਾਰ ਗਏ ਜੀ ਇਹ।
ਇਹ ਲੜਾਈ ਇੱਥੇ ਤੋਂ ਬਾਹਰ ਲੜਾਈ ਬਾਹਰ ਚ ਹੁੰਦੀ ਹੈ।
ਉਦੋਂ ਬਾਅਦ ਇਹਨੇ ਬਾਹਰ ਚ ਹੁੰਦੀ ਆ ਜੀ, ਸਾਡੇ ਕੋਲੇ ਵੀਡੀਓ ਆ, ਸਾਡੇ ਕੈਮਰੇ ਲੱਗੇ ਆ, ਸਾਰਾ ਵੀਡੀਓ ਚ ਆ, ਚੈੱਕ ਕੀਤਾ ਜਾਵੇ।
ਇੱਕ ਪੱਤਰਕਾਰ ਵੱਲੋਂ ਕਿਹਾ ਗਿਆ ਵੀ ਜਿਹੜਾ ਕੈਮਰਾ ਖੋਹ ਕੇ ਤੁਸੀਂ ਜਿਹੜਾ ਉਹਦਾ ਮੈਮਰੀ ਕਾਰਡ ਸੀ ਉਹ ਵੀ ਕੱਢ ਲਿਆ।
ਮੈਂ ਗੁਰਦੁਆਰਾ ਸਾਹਿਬ 'ਚ ਸੀ ਜੈਤੋ, ਮੌਕੇ ਤੇ ਵੀਡੀਓ ਵੇਖੋ, ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਪੈ ਰਿਹਾ ਸੀ। ਮੈਂ ਇਹਦਾ ਕਿਵੇਂ ਪੱਤਰ ਕੈਮਰਾ ਖੋਲੂੰਗਾ? ਐਂ ਤਾਂ ਮੈਂ ਕਹਿੰਦਾ ਸਮਾਨ ਵੀ ਲੈ ਕੇ ਚੱਕ ਕੇ
ਨਹੀਂ, ਤੁਹਾਡੇ ਤੁਸੀਂ ਸੀਗੇ ਇਸ ਵਕਤ ਉਹਨਾਂ ਕੋਲ?
ਹਾਂਜੀ ਹਾਂਜੀ, ਬਿਲਕੁਲ ਮੈਂ ਮੌਜੂਦ ਸੀ। ਮੈਂ ਉਹਨਾਂ ਨੂੰ ਗੇਟ ਚੋਂ ਨਿਕਲ ਕੇ ਮੈਨੂੰ ਲੇਡੀਜ਼ ਨੇ ਦੱਸਿਆ ਵੀ ਕੋਈ ਬੰਦਾ ਸਾਡੀ ਮੂਵੀ ਬਣਾ ਰਿਹਾ। ਮੈਂ ਕਿਹਾ ਵੀ ਮੂਵੀ ਕੌਣ ਬਣਾ ਰਿਹਾ ਤੁਹਾਡੀ? ਉਹ ਕਹਿੰਦੇ ਸਾਡੀ ਪਤਾ ਨਹੀਂ ਕਿਉਂ ਉੱਪਰ ਸੀ ਲੇਡੀਜ਼, ਉਹਨਾਂ ਨੇ ਆਖਿਆ ਵੀ ਬਾਹਰੋਂ ਮੂਵੀ ਬਣਾ ਰਹੇ ਆ ਕੋਈ ਬੰਦੇ, ਜਾਓ ਤੁਸੀਂ।
ਜੀ ਜੀ।
ਉਹ ਵੀ ਮਗਰੀ ਆ ਗਏ। ਜਦੋਂ ਅਸੀਂ ਬਾਹਰ ਆਏ, ਮੈਂ ਇਹਨਾਂ ਨੂੰ ਇੱਥੇ ਪੁੱਛਿਆ, ਮੈਂ ਕਿਹਾ ਵੀ ਕੀ ਗੱਲ ਆ, ਤੁਸੀਂ ਮੂਵੀ ਕਾਹਤੋਂ ਬਣਾ ਰਹੇ ਆ? ਇਹ ਆ ਕੇ ਇਹ ਜਦੋਂ ਆ ਗਏ, ਮੈਂ ਉਹਨਾਂ ਦੇ ਵਿੱਚ ਜਾ ਵੜਿਆ, ਉਹ ਮੇਰੇ ਗਲ ਪੈ ਗਏ।
ਬਸ ਉਹ ਫਿਰ ਉੱਥੇ ਮਾਰਨ ਲੱਗ ਪਏ ਜੀ।
ਨਹੀਂ, ਜਿਹੜੇ ਪੱਤਰਕਾਰਾਂ ਦੀ ਮੈਂ ਬਾਈ ਜੀ ਨੇ ਪਹਿਲਾਂ ਵੀ ਗੱਲ ਕਰਕੇ ਹਟਿਆ, ਉਹ ਕਹਿੰਦੇ ਸਾਡਾ ਜਿਹੜਾ ਮੈਮਰੀ ਕਾਰਡ ਹੁੰਦਾ ਵਿੱਚ, ਉਹ ਜਦੋਂ ਕੈਮਰਾ ਤੁਸੀਂ ਖੋਹ ਲਿਆ, ਖੋਹ ਕੇ ਕੈਮਰਾ ਵਿੱਚੋਂ ਕਹਿੰਦੇ ਮੈਮਰੀ ਕਾਰਡ ਕੱਢ ਕੇ ਲੈ ਗਈ।
ਅਸੀਂ ਕਿੱਥੋਂ ਖੋਲਾਂਗੇ ਜੀ? ਅਸੀਂ ਤਾਂ ਬੰਦੇ ਹੀ ਦੋ ਸੀ।
ਉਹ 200 ਬੰਦਾ,
ਉਹ 200 ਬੰਦਾ ਜੀ, ਅਸੀਂ ਉਹਨਾਂ ਦੇ ਉਹ ਖੋਲਾਂਗੇ ਮੈਮਰੀ ਕਾਰਡ?
ਫਿਰ ਉਹ ਪੱਤਰਕਾਰ ਜਿਹੜਾ ਐਲੀਗੇਸ਼ਨ ਲਾ ਰਿਹਾ, ਉਹੀ ਕਹਿ ਰਿਹਾ ਉਹ।
ਦੱਸੋ ਜੀ, ਦਿਖਾਓ।
ਨਹੀਂ, ਚਲੋ ਉਹ ਤਾਂ ਉਹਦਾ ਕਹਿ ਦੇਣਗੇ, ਤੁਹਾਡੀ ਗੱਲ ਅਸੀਂ ਐਗਰੀ ਹੈ। ਪੱਤਰਕਾਰ ਤਾਂ ਸਾਂਝਾ ਹੁੰਦਾ, ਤੁਸੀਂ ਸਾਨੂੰ ਬੁਲਾ ਲਿਆ ਸੀ, ਤੁਹਾਡੇ ਘਰੇ ਆ ਗਏ, ਪੱਤਰਕਾਰ ਤਾਂ ਸਾਂਝਾ, ਪੱਤਰਕਾਰ
ਕਿਸੇ ਸਬੂਤ ਕੀ ਖੋਇਆ ਵਿਆ? ਉਹਨਾਂ ਕੋਲ ਸਬੂਤ ਹੋਊਗਾ, ਵੀਡੀਓ ਉਹਨਾਂ ਕੋਲ ਸਾਰੀਆਂ 10 ਵੀਡੀਓ ਬਣਾਈਆਂ ਉਹਨਾਂ ਨੇ, ਖੋਇਆ ਹੋਊ ਤਾਂ ਆਪਦਾ ਲੈ ਲੈਣਗੇ, ਪਤਾ ਲੱਗ ਜੂ ਕਿਹਦੇ ਕੋਲ।
ਖੋਇਆ ਨਹੀਂ, ਉਹ ਕਹਿੰਦੇ ਸਾਡਾ ਤੋੜਤਾ ਖੋਇਆ, ਐ ਨਹੀਂ ਕਹਿੰਦੇ ਵੀ ਖੋਹ ਕੇ ਲੈ ਕੇ ਤੁਹਾਨੂੰ, ਐ ਨਹੀਂ ਕਹਿੰਦੇ ਉਹ।
ਉਹਦੇ ਬੰਦਿਆਂ ਨੇ ਤੋੜਤਾ, 150 ਬੰਦਾ ਉਹਦੇ ਕੋਲੇ, 150 ਬੰਦਾ ਸਾਡੇ ਕੋਲ ਵੀਡੀਓ ਆ।
ਵੀਡੀਓ ਹੈ ਸਾਰੀ ਸਾਡੇ ਕੋਲੇ, ਲੜਾਈ ਦੀ ਸਾਰੀ ਵੀਡੀਓ ਹੈ, ਤੁਸੀਂ ਦੇਖੋ।
ਉਹ ਵੀਡੀਓ ਸਾਨੂੰ ਦੇ ਦੋਗੇ?
ਹਾਂਜੀ, ਪੁਲਿਸ ਨੂੰ ਵੀ ਦੇ ਦਿੱਤੀ, ਤੁਹਾਨੂੰ ਵੀ ਦੇ ਦਿਆਂਗੇ, ਸਾਨੂੰ ਕੀ।
ਪੁਲਿਸ ਨੂੰ ਦੇਤੀ ਜੀ ਅਸੀਂ।
ਸਾਨੂੰ ਦੇ ਦਿਓ, ਅਸੀਂ ਵੀ ਲੋਕਾਂ 'ਚ ਦੱਸਾਂਗੇ ਵੀ ਆਹ ਚੀਜ਼ਾਂ ਦਿਖਾ ਸਕਦੇ ਹਾਂ।
ਉਹ 150 ਬੰਦਾ ਲੈ ਕੇ ਸਾਡੇ ਘਰੇ ਆ ਗਿਆ। ਤੁਹਾਡੇ ਘਰੇ ਕੋਈ ਬੰਦਾ 150 ਬੰਦਾ ਲੈ ਕੇ ਤੁਹਾਡੇ ਗੇਟ ਤੇ ਜਾ ਵੜੇ ਤੇ ਗਾਲਾਂ ਕੱਢਣ ਲੱਗੇ, ਤੁਹਾਡੀ ਕੀ ਸਥਿਤੀ ਹੋਊਗੀ? ਤੁਸੀਂ ਕੀ ਕਰੋਗੇ ਦੱਸੋ? ਤੁਸੀਂ ਉੱਥੇ ਕੀ ਕਰ ਸਕਦੇ ਹੋ? ਤੁਸੀਂ ਐਜ਼ ਏ ਪੱਤਰਕਾਰ ਨਾ ਸੋਚੋ, ਐਜ਼ ਏ ਮਤਲਬ ਕਿ ਐਜ਼ ਏ ਵੈਸੇ ਪਰਸਨ ਸੋਚੋ ਤੁਸੀਂ ਵੀ, ਨਾਰਮਲ ਪਰਸਨ ਵੀ ਤੁਸੀਂ, ਤੁਹਾਡੇ ਕੋਈ ਘਰੇ ਜਾ ਵੜਨ ਦਾ 100 ਬੰਦਾ, ਉਹ ਬਾਹਰ ਜਾ ਕੇ ਤੁਹਾਡੇ ਗਾਲਾਂ ਕੱਢਣ ਲੱਗ ਪੈਂਦਾ, ਤੁਸੀਂ ਕੀ ਕਰੋਗੇ? ਕੀ ਸਥਿਤੀ ਹੋਊਗੀ ਤੁਹਾਡੀ?
ਨਹੀਂ, ਮੈਂ ਤਾਂ ਗੱਲ ਇਹ ਕਹਿੰਦਾ ਸੀ, ਤੁਸੀਂ ਪੁਲਿਸ ਨੂੰ ਜਿਹੜੀ ਵੀਡੀਓ ਬਣੀ ਸੀ ਤੁਹਾਡੀ ਕੈਮਰੇ ਦੀ ਹੈਗੀ ਹੈ ਉਹ ਤੁਸੀਂ ਦੇਤੀ ਆ?
ਜੀ, ਦੇਤੀ ਹੈ ਜੀ।
ਸਾਨੂੰ ਦੇਣ ਤੇ ਕੀ ਮਨਾਹੀ ਹੈ? ਵੀ ਅਸੀਂ ਵੀ ਲੋਕਾਂ ਨੂੰ ਦਿਖਾ ਦਈਏ ਵੀ ਨਹੀਂ।
ਤੁਸੀਂ ਪੁਲਿਸ ਤੋਂ ਲੈ ਲਓ ਜੀ।
ਪੁਲਿਸ ਨੇ ਸਾਨੂੰ ਦੇਣੀ ਨਹੀਂ ਜੀ। ਜੇ ਤੁਸੀਂ ਦੇ ਦਿਓ, ਅਸੀਂ ਲੋਕਾਂ ਨੂੰ ਦਿਖਾ ਦਈਏ ਵੀ ਇਹ ਸਰਪੰਚ ਗੁਨਾਹਗਾਰ ਹੈ, ਇਹਨਾਂ ਦੇ ਮੂਵੀ ਪਰਸਨਲ ਪ੍ਰਾਪਰਟੀ ਦੀ ਜੇ ਪੱਤਰਕਾਰ ਮੂਵੀ ਬਣਾ ਰਹੇ ਸੀ, ਇਹਨਾਂ ਨੇ ਤਾਂ ਕਰਕੇ ਉਹਨਾਂ ਤੇ ਹਮਲਾ ਕੀਤਾ, ਤਾਂ ਤਾਂ ਕਰਕੇ ਜਿਹੜਾ ਕੈਮਰਾ
ਹਮਲਾ ਅਸੀਂ ਕੀਤਾ ਹੀ ਨਹੀਂ। ਤਾਂ ਉਹਨਾਂ ਨੇ ਕੀਤਾ, ਸਾਡੇ ਘਰੇ ਆ ਕੇ।
ਚਲੋ,
ਹਮਲਾ ਤਾਂ ਘਰੇ ਆ ਕੇ ਉਹ ਕਰ ਰਹੇ ਆ ਜੀ। 200 ਬੰਦਾ ਆ ਕੇ ਸਾਨੂੰ ਦੋ ਬੰਦਿਆਂ ਨੂੰ, ਦੋ ਬੰਦਿਆਂ ਦੇ ਗਲ
ਤੁਸੀਂ ਪੱਤਰਕਾਰ ਆ, ਅਸੀਂ ਤੁਹਾਨੂੰ ਕੀ ਆਖਿਆ ਆਇਆਂ ਨੂੰ? ਉਹ ਪੱਤਰਕਾਰ ਆ ਜਾਣ, ਅਸੀਂ ਕਿਉਂ ਆਖਾਂਗੇ ਕੁਛ ਅਸੀਂ ਤੁਹਾਨੂੰ ਕੁਛ ਆਖਿਆ ਆਇਆਂ ਨੂੰ?
ਜੀ? ਨਹੀਂ ਆਖਿਆ।
ਫੇਰ ਅਸੀਂ ਤਾਂ ਕਹਿੰਦੇ ਆ ਬੈਠੋ, ਚਾਹ ਪੀਓ, ਆਓ ਬਈ। ਪੱਤਰਕਾਰ ਨੇ ਆਉਣਾ ਹੀ ਆ। ਉਹ ਤਾਂ ਉਹਨਾਂ ਦੇ ਬੰਦਿਆਂ ਨੇ, ਅਮਲੀ ਬੰਦੇ, ਪਤਾ ਹੀ ਨਹੀਂ ਉਹਨਾਂ ਨੇ ਕੈਮਰਾ ਫੜ ਕੇ ਬਣਾਉਂਦਾ ਮੂਵੀ ਨੂੰ ਖੋਲਿਆ, ਤੋੜਤਾ।
ਬਾਈ ਜੀ, ਸਾਡੇ ਕੋਲੇ ਇੱਕ ਬੰਦਾ ਨਹੀਂ, ਸਾਡੇ ਕੋਲੇ ਸ਼ਾਮ ਤੱਕ 100 ਬੰਦਾ ਆਉਂਦਾ, ਸਾਰੇ ਬੰਦੇ ਆਉਂਦੇ ਆ, ਸਾਰਿਆਂ ਦਾ ਆਦਰ ਸਤਿਕਾਰ ਕਰਦੇ ਆ। ਜਾਂ ਪਾਣੀ ਜੇ ਉਹ ਵੀ ਲੈ ਕੇ ਆਉਂਦਾ, ਕੋਈ ਪੰਚਾਇਤ ਆਉਂਦੀ, ਸਾਡੇ ਆਦਰ ਸਤਿਕਾਰ ਸੀ, ਆ ਕੇ ਬਹਿੰਦੇ, ਗੱਲ ਦੱਸਦੇ ਆ ਆਪਦੀ। ਜੋ ਗੁੰਡਾਗਰਦੀ ਕਰਨ ਆਉਣਗੇ ਜੀ, ਐਂ ਕਿਵੇਂ ਹੋ ਜਾਊਗਾ ਜੀ?
ਜੀ
ਸਮਝ ਗਏ ਨਾ ਜੀ ਗੱਲ? ਨਾਲੇ ਉਲਟਾ ਉਹ ਗਲ ਪੈ ਗਏ ਜੀ, ਸਾਡੇ ਤਾਂ ਬੰਦਿਆਂ ਦੇ ਸੱਟਾਂ ਮਾਰ ਗਏ ਜੀ ਉਹ। ਅਸੀਂ ਤਿੰਨ ਚਾਰ ਬੰਦੇ ਸੀ।
ਜਦੋਂ ਲੜਾਈ ਹੁੰਦੀ ਹੈ, ਤੁਸੀਂ ਇੱਥੇ ਮੌਜੂਦ ਸੀਗੇ ਉਦੋਂ? ਸੀਗੇ ਤੁਸੀਂ?
ਨਹੀਂ, ਮੈਂ
ਤੁਸੀਂ ਬਾਈ?
ਸੁਣਿਓ ਜੀ।
ਹਾਂਜੀ।
ਉਹ ਲੇਡੀਜ਼ ਆਇਆ ਇਹਨਾਂ ਦਾ, ਉੱਥੋਂ ਜਿਹੜੀ ਨਾਲੀ ਦਾ ਰੌਲਾ।
ਮੇਰੇ ਜੀ ਬਾਹਰ ਚੋਂ ਆਏ ਆ ਘੁਲਦੇ ਲੜਦੇ। ਉਹ ਮੇਰਾ ਬੇਟਾ ਖੜਾ 20 ਸਾਲ ਦਾ, ਦਿਮਾਗੀ ਟੈਨਸ਼ਨ ਦਾ। ਆਖੋ ਮੈਂ ਕਾਗਜ਼ ਪੱਤਰ ਧਰ ਦਿੰਨੀ ਮੂਰੇ। ਇਹਨੇ ਸਰਪੰਚ ਕਹਿ ਕੇ ਜੀ ਪਰਸੋਂ ਚੌਥੇ ਬੁਲਾਇਆ। ਕਹਿੰਦਾ ਮੈਨੂੰ ਰਾਹ ਜਾਂਦੇ ਨੂੰ ਕਿਉਂ ਬੁਲਾਇਆ, ਮੇਰੇ ਦਫ਼ਤਰ 'ਚ ਨਹੀਂ ਆਈ। ਮੈਂ ਘਰੇ ਜਾ ਵੜੀ, ਮੈਂ ਆਖਿਆ ਕੁਲਦੀਪ ਆਪਣੀਆਂ ਨਾਲੀਆਂ ਦਾ ਹੱਲ ਕਰ। ਕਹਿੰਦਾ ਹੱਲ ਮੈਂ ਫੇਰ ਕਰੂੰਗਾ, ਮੈਂ ਪਹਿਲਾਂ ਆਪਦੀ ਕਾਰ ਸਟਾਰਟ ਕਰਾਂ। ਤੇ ਮੈਂ ਆਂਦਾ ਘੱਟੋ ਘੱਟ 20 ਬੰਦੇ ਤੇਰੇ ਪੁੱਤ ਨੂੰ ਮਾਰਨ ਖਾਤਰ ਮੇਰੇ ਠੱਲੇ ਵਿੱਚ ਇੱਥੇ ਹਨ ਮੰਡੀ 'ਚ, ਚਿੱਟੇ ਖਵਾ ਕੇ, ਨਸ਼ੇ ਪੱਤੇ ਖਵਾ ਕੇ।
ਹੈਂ, ਮੋਟਰਸਾਈਕਲਾਂ ਤੇ ਗੜਾਸੇ ਸੋਟੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਆ। ਹੁਣ ਜੀ ਮੈਂ ਰੋਟੀ ਪਕਾਉਂਦੀ ਸੀ, ਮੈਂ ਰੋਟੀ ਪਾਣੀ ਸਭ ਸਿੱਟ ਕੇ ਤਾਰੇ ਪੁੱਤ ਦੇ ਨਾਲ ਨਾਲ ਤੁਰੀ ਆਂ, ਇਹਦੇ ਨਾਲ ਜਿੱਦੇ ਆਏ ਇੱਥੋਂ ਤੱਕ ਜੀ, ਜਿੱਦੇ ਆਏ। ਇੱਥੇ ਵੇਖੋ ਕੈਮਰਿਆਂ ਦੇ ਵਿੱਚ ਮੈਂ ਨਾਲ ਬਰਾਬਰ ਆਉਂਦੀ ਇਸ ਪਾਸੇ। ਤੇ ਜੀ ਪਹਿਲਾਂ ਸਾਡੇ ਨਾਲ ਜਦਾਈ ਬਹੁਤ ਬੁੜੀਆਂ ਨਾਲ ਕਰਦੇ ਆਏ ਆ। ਮੇਰੇ ਪੈਰ ਤੇ ਦੋ ਤਿੰਨ ਵਿਹੜੇ ਵਾਲੇ ਡਲਾ ਵੀ ਮਾਰ ਕੇ ਗਏ ਆ। ਤੇ ਉਸ ਤੋਂ ਬਾਅਦ ਮੈਂ ਆਦੇ ਪੁੱਤ ਤੋਂ ਫੜ ਲਈ ਲੋਈ, ਮੈਂ ਆਖਿਆ ਤੂੰ ਨਹੀਂ ਮਾਰਨਾ ਚੰਡ ਕੁਛ ਵੀ ਜਿੰਨੇ ਚਿਰ ਆਪਾਂ ਪੱਪੂ ਨਾਲ ਗੱਲ ਨਹੀਂ ਕਰਦੇਗੀ। ਵੀ ਮੇਰੇ ਬਾਰ ਦੇ ਵਿੱਚ ਹਮਲਾ ਪਹਿਲਾਂ ਤੋਂ ਕਰਦੇ ਆਏ ਆ ਜੀ, ਉਹ ਤਾਂ ਪਰਸੋਂ ਚੌਥੇ ਵੀ ਕਰਿਆ ਜੀ ਉਹਨੇ। ਮੈਂ ਤਾਂ ਆਂਦਾ ਅੰਦਰ ਤੇਰੇ ਪੁੱਤ ਦੀ ਹੱਡੀ ਹੱਡੀ ਕਟਵਾ ਦਿੰਦਾ, ਆਂਦਾ ਕਿ ਨਹੀਂ ਅਸੀਂ ਰਾਹ ਖੜੇ ਸੱਟਾਂ ਮਰਵਾ ਦਿੰਦੇ ਜੀ। ਐਂ ਵੀ ਸਰਪੰਚ ਹੁੰਦੇ ਆ ਜਿਹੜੇ ਵੀ ਐਂ ਸਰਪੰਚ ਤਾਂ ਸਾਡੇ ਬਣਦੇ ਹੀ ਆਏ ਆ। ਵੀ ਐਂ ਸਰਪੰਚ ਉੱਠ ਕੇ ਪਹਿਲਾਂ ਜੀ ਉਹਨੇ ਆਦਾ ਤਾਇਆ ਕਟਾਇਆ ਹੁਣ ਸਾ, ਫੇਰ ਜੀ ਉਸ ਤੋਂ ਬਾਅਦ ਉਹਨੇ ਸਾਡੇ ਤੇ ਹਮਲਾ ਕੀਤਾ। ਹਾਂ, ਕੱਲਾ ਕੱਲਾ ਮੇਰਾ ਪੁੱਤ, ਸਾਰਿਆਂ ਨੂੰ ਪੁੱਛੋ, ਸਾਰੇ ਪਿੰਡ ਨੂੰ ਪੁੱਛੋ, ਚੰਦ ਭਾਨ।
ਤੁਹਾਨੂੰ ਕਿਉਂ ਕਹਿ ਰਿਹਾ? ਤੁਹਾਡੇ ਕੋਲ ਨਿੱਜੀ ਉਹਨਾਂ ਦੀ ਰੰਜਿਸ਼ ਹੈ ਕੋਈ?
ਜੀ ਮੇਰੇ ਭਾਂਜੇ ਹੀ ਸੀਗੇ, ਮੈਂ ਮਾਸੀ ਇਹਨਾਂ ਦੀ। ਨਾਲੀ ਦਾ ਪਾਣੀ ਸਾਡਾ ਜਾਂਦਾ ਪਹਿਲਾਂ ਤੋਂ ਸ਼ੁਰੂ ਤੋਂ ਬੰਦ ਕਰਦਾ ਆਇਆ ਜੀ।
ਕਿੰਨੇ ਦੀ ਮਾਸੀ ਹੋ ਤੁਸੀਂ?
ਅਸੀਂ ਇਹਨਾਂ ਦੀ ਮਾਸੀ।
ਅੱਛਾ, ਬਾਈ ਜੀ ਦੀ ਤੁਸੀਂ ਮਾਸੀ ਦੇ ਭਾਂਜੇ ਤੁਹਾਡੇ?
ਮਾਸੀ ਆ, ਮੇਰੇ ਮਗਰਲੇ ਪਾਸੇ ਘਰ ਆ ਜੀ। ਉਸ ਵਾਰ ਦੇ ਵਿੱਚ ਮੈਂ ਭੱਜ ਕੇ ਜੀ ਪ੍ਰਾਂਤ ਸਿੱਟ ਕੇ ਆ ਗਈ ਆ ਵੀ ਮੇਰੇ ਬੇਟੇ ਨਾਲ ਕਿਹੜੀ ਗੱਲੋਂ ਜਿੱਦੇ ਜਾਂਦੀ ਆ, ਵੀ ਦਿਮਾਗੀ ਟੈਨਸ਼ਨ ਵਾਲਾ। ਇੱਥੇ ਵੀ ਇੱਕ ਦੋ ਬੰਦਿਆਂ ਨੇ ਕਿਹਾ ਚੱਲ ਤੂੰ ਆਂਦਾ ਜਗਤਾਰ ਘਰੇ ਵੀ ਤੂੰ ਢਿੱਲਾ ਮੱਸਾ ਹੈਗਾ। ਇਹ ਤੋਂ ਬਾਅਦ ਇੱਥੋਂ ਜੀ ਆ ਕੇ ਇਹਦਾ ਬੇਟਾ ਢਾਲਿਆ ਜੀ। ਇਹਦਾ ਜਦੋਂ ਬੇਟਾ ਢਾਲਿਆ, ਅਸੀਂ ਸਾਰੇ ਉੱਤੇ ਉਲਰ ਗਏ ਆ। ਬਸ ਆਹ ਗੱਲ ਜੀ ਹੋਈ ਆ।